ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫਿਰ ਤੋਂ ਪ੍ਰੋਗਰਾਮ udaarivideshanu ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ ਔਰ ਅੱਜ ਆਪਾਂ ਗੱਲ ਕਰਨੀ ਹੈ canada ਜਾਣ ਵਾਲੇ ਸਟੂਡੈਂਟਸ ਲਈ ਕੀ ਕੀ ਬੈਨੀਫਿਟਸ ਨੇ, ਕਿਸ ਤਰ੍ਹਾਂ ਦੇ ਨਾਲ ਤੁਸੀਂ ਜਾ ਸਕਦੇ ਹੋ। GIC ਆਉਣ ਤੋਂ ਬਾਅਦ ਕਿਤੇ ਨਾ ਕਿਤੇ ਸਟੂਡੈਂਟ ਡਰੇ ਹੋਏ ਆ ਵੀ ਬਹੁਤ ਜ਼ਿਆਦਾ ਬਜਟ ਹੈ, ਵੱਡੇ ਤੁਹਾਨੂੰ 30 ਤੋਂ 35 ਲੱਖ ਰੁਪਇਆ canada ਦੇ ਵਿੱਚ ਜਾਣ ਦੇ ਲਈ ਚਾਹੀਦਾ। ਪਰ ਅੱਜ ਅਸੀਂ ਡਿਸਕਸ ਕਰਾਂਗੇ ਕਿ ਘੱਟ ਬਜਟ ਦੇ ਨਾਲ ਤੁਸੀਂ ਕਿਸ ਤਰ੍ਹਾਂ ਦੇ ਨਾਲ Canada Study Visa ਲੈ ਸਕਦੇ ਹੋ ਔਰ ਹੋਰ ਕੀ ਕੀ ਆਪਸ਼ਨਸ ਨੇ। ਖਾਸ ਤੌਰ ਤੇ ਮਾਈਨਰ visa ਦੀ ਗੱਲ ਕਰਦੇ ਹਾਂ, ਸਕੂਲਿੰਗ visa ਦੀ ਗੱਲ ਕਰਦੇ ਹਾਂ ਔਰ ਨਾਲ ਦੀ ਨਾਲ australia ਦੇ ਵਿੱਚ ਕਲਚਰ ਐਕਸਚੇਂਜ ਪ੍ਰੋਗਰਾਮ ਰਾਹੀਂ ਕਿਸ ਤਰ੍ਹਾਂ ਤੁਸੀਂ ਪਹੁੰਚ ਸਕਦੇ ਹੋ, ਕਿਸ ਤਰ੍ਹਾਂ ਦੇ ਨਾਲ ਉੱਥੇ ਜਾ ਕੇ ਆਪਣੀ ਸਟੱਡੀ ਦੇ ਵਿੱਚ ਕਨਵਰਟ ਕਰਾ ਸਕਦੇ ਹੋ ਆਪਣੇ ਵੀਜ਼ੇ ਨੂੰ। ਔਰ ਸਾਡੇ ਨਾਲ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਲਈ ਨੇ ਗੁਰਪ੍ਰੀਤ ਕੌਰ ਬਾਠ ਮੈਮ, ਬਹੁਤ ਬਹੁਤ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ, thank you.
Ma'am, ਸਭ ਤੋਂ ਪਹਿਲਾਂ ਆਪਾਂ Canada ਸਟੱਡੀ ਵੀਜ਼ੇ ਤੋਂ ਸ਼ੁਰੂ ਕਰਦੇ ਹਾਂ ਕਿ ਬਜਟ ਬਹੁਤ ਜ਼ਿਆਦਾ, ਜਿਵੇਂ ਹੀ 2024 ਚੜ੍ਹਦਾ ਲਗਾਤਾਰ ਚੇਂਜਿੰਗ ਆਉਂਦੇ ਆ, GIC double ਹੋ ਜਾਂਦੀ ਹੈ। ਸਟੂਡੈਂਟ ਕਿਤੇ ਨਾ ਕਿਤੇ canada ਨੂੰ ਲੈ ਕੇ ਉਹਨੂੰ ਇਹ ਲੱਗਦਾ ਵੀ ਯਾਰ ਬਹੁਤ ਜ਼ਿਆਦਾ ਪੈਸੇ ਆ, ਇਸ ਕਰਕੇ ਕਿਸੇ ਹੋਰ ਕੰਟਰੀ 'ਚ ਮੂਵ ਹੋਇਆ ਜਾਵੇ ਜਾਂ ਕੋਈ ਹੋਰ ਕੰਟਰੀ ਦੀ ਚੋਣ ਕੀਤੀ ਜਾਵੇ। ਤੇ ਕਿਸ ਤਰ੍ਹਾਂ ਦੇ ਨਾਲ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦੀ ਆਪਸ਼ਨ ਹੋਵੇ ਸਟੂਡੈਂਟਸ ਦੇ ਲਈ ਜੋ ਮਿਨੀਮਮ ਬਜਟ ਦੇ ਵਿੱਚ ਹੋਵੇ ਵੀ ਸਟੂਡੈਂਟ ਪੁਰਾਣੇ ਬਜਟ 'ਚ ਹੀ ਤਕਰੀਬਨ 18-20 ਲੱਖ ਰੁਪਏ 'ਚ ਆਪਣਾ ਜਿਹੜਾ canada ਜਾਣ ਦਾ ਸੁਪਨਾ ਹੈ ਉਹ ਪੂਰਾ ਕਰ ਸਕੇ?
ਪਲਵਿੰਦਰ ਜੀ, ਸਭ ਤੋਂ ਪਹਿਲਾਂ ਜਿਹੜਾ ਬਜਟ ਜਿਹੜਾ ਬੱਚਿਆਂ ਦਾ ਹਾਈ ਹੋਇਆ ਹੋਇਆ ਹੈ, ਕਿਤੇ ਨਾ ਕਿਤੇ ਬੱਚਾ GIC ਜਿਹੜਾ ਹੈ ਤੇ ਨਾਲ ਹੀ GIC ਦੇ ਨਾਲ ਟਿਊਸ਼ਨ ਫੀਸ ਜਿਹੜੀ ਆ ਹਾਈ ਬਜਟ ਜਿਹੜੀ ਆ ਉਹ ਹੋ ਜਾਂਦੀ ਹੈ ਤੇ ਬੱਚੇ ਨੂੰ ਕਿਤੇ ਨਾ ਕਿਤੇ ਪ੍ਰੋਬਲਮ ਆਉਂਦੀ ਹੈ ਕਿ ਇੰਨੀ ਜ਼ਿਆਦਾ ਟਿਊਸ਼ਨ ਫੀਸ ਦੇ ਨਾਲ ਮੈਂ ਉੱਥੇ ਜਾ ਕੇ ਕਿਵੇਂ ਸਰਵਾਈਵ ਕਰੂੰਗਾ, then ਮੈਂ ਅਗਲੇ ਜਿਹੜੀ ਟਿਊਸ਼ਨ ਫੀਸ ਆ ਉਹ ਕਿਵੇਂ ਪੇ ਕਰੂੰਗਾ। ਸਾਡੇ ਕੋਲ ਜਿਹੜਾ ਬਜਟ ਹੈ ਘੱਟ ਤੋਂ ਘੱਟ ਲੋ ਬਜਟ ਵਾਲੇ, ਈਵਨ ਕਿ ਅਸੀਂ 7 ਲੱਖ, 8 ਲੱਖ 90 ਹਜ਼ਾਰ ਵਾਲੇ ਵੀ ਕਾਲਜਿਸ ਸਾਡੇ ਕੋਲ ਅਵੇਲੇਬਲ ਨੇ। ਜੇ ਤੁਸੀਂ 2 ਸਾਲ ਦੀ ਫੀਸ ਭਰਨੀ ਹੈ, 1 ਸਾਲ ਦੀ ਫੀਸ ਪੇ ਕਰਨੀ ਹੈ, ਦੋਨੋਂ ਆਪਸ਼ਨ ਅਵੇਲੇਬਲ ਨੇ। ਤੇ ਸਭ ਤੋਂ ਵਧੀਆ ਜਿਹੜੀ ਚੀਜ਼ ਆ ਕ੍ਰੀਏਟਿਵ ਫਿਊਚਰ ਕੌਂਸਲੈਂਜਾ ਵੱਲੋਂ ਸਾਡੇ ਵੱਲੋਂ ਜੋ ਦਿੱਤੀ ਜਾ ਰਹੀ ਹੈ, ਉਹ ਸਭ ਤੋਂ ਵਧੀਆ ਗੱਲ ਇਹ ਆ ਕਿ ਕੋਈ ਵੀ ਬੱਚਿਆਂ ਦਾ ਜਿਹੜਾ ਅਸੀਂ ਇੱਕ ਪੈਕੇਜ ਆ ਜਿਹੜਾ ਆਫਟਰ visa ਅਸੀਂ ਉਹਦੇ ਤੋਂ ਪੇਮੈਂਟ ਲੈ ਰਹੇ ਹਾਂ, ਕਿਸੇ ਵੀ ਤਰ੍ਹਾਂ ਦਾ ਕੋਈ ਬਜਟ ਨਹੀਂ ਅਸੀਂ ਇੱਕ ਕ੍ਰੀਏਟ ਕੀਤਾ ਕਿ ਕੋਈ ਪੈਕੇਜ ਨਹੀਂ ਬਣਾਇਆ ਹੋਇਆ ਕਿ ਬਹੁਤ ਹਾਈ ਬਜਟ ਆ। ਅਕੋਰਡਿੰਗ ਟੂ ਜਿੰਨਾ ਕਾਲਜ ਦੀ ਫੀਸ ਹੋਊਗੀ ਉਹੀ ਅਸੀਂ ਆਫਟਰ visa ਬੱਚੇ ਤੋਂ ਲੈ ਰਹੇ ਹਾਂ, ਪਹਿਲਾ ਪੈਸਾ ਕੋਈ ਵੀ ਬੱਚੇ ਤੋਂ ਅਸੀਂ ਚਾਰਜ ਨਹੀਂ ਕਰ ਰਹੇ। ਤੇ ਰਹਿੰਦੀ ਗੱਲ ਆ ਬੱਚੇ ਦੀ ਅਟੈਸਟੇਸ਼ਨ ਨੂੰ ਲੈ ਕੇ, ਅਟੈਸਟੇਸ਼ਨ ਲੈਟਰ ਇੱਕ ਦਿਨ ਦੇ ਅੰਦਰ ਅੰਦਰ ਅਸੀਂ ਮੰਗਵਾ ਕੇ ਦੇ ਰਹੇ ਹਾਂ। 15 ਦਿਨ ਦਾ ਅਸੀਂ ਟਾਈਮ ਸਮਾਂ ਲੈ ਕੇ ਚੱਲ ਰਹੇ ਹਾਂ ਬੱਚਿਆਂ ਦਾ ਕਿ ਐਮਬੈਸੀ ਦੇ ਵਿੱਚ ਅਸੀਂ ਫਾਈਲ ਜਿਹੜੀ ਉਹ ਪੁੱਟ ਔਨ ਕਰੀਏ। ਉਸ ਤੋਂ ਅੱਗੇ ਜਿਹੜੀ 30 ਦਿਨ ਦੇ ਵਿੱਚ ਵਿੱਚ ਅਸੀਂ ਬੱਚਿਆਂ ਦਾ ਵਰਕਿੰਗ ਡੇਜ਼ ਦੇ ਵਿੱਚ ਰਿਜ਼ਲਟ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਦੂਸਰੀ ਗੱਲ ਆ ਜਿਹੜੀ ਇੱਕ ਮਿੱਥ ਬਣੀ ਹੋਈ ਸੀ ਕਿ ਅੱਛੀ ਯੂਨੀਵਰਸਿਟੀ, SDS university 'ਚ ਚੱਲ ਜਾਓ, ਅੱਛੇ ਕਾਲਜ ਦੇ ਵਿੱਚ ਅਪਲਾਈ ਕਰ ਲਓ ਤੇ visa ਸਕਸੈਸ ਰੇਟ ਹਾਈ ਹੁੰਦਾ, ਉਹ ਕਿਤੇ ਨਾ ਕਿਤੇ ਹੁਣ ਬੱਚਿਆਂ ਨੂੰ ਸਮਝ ਆ ਰਹੀ ਹੈ ਕਿ ਬਹੁਤ ਹਾਈ ਬਜਟ ਦੇ ਕਾਲਜ ਵਿੱਚ ਜਾਣ ਲਈ ਜਾਂ ਬਹੁਤ ਹਾਈ ਬਜਟ ਦੀ ਯੂਨੀਵਰਸਿਟੀ ਵਿੱਚ ਜਾਣ ਲਈ ਕੋਈ visa ਦੇ ਉੱਤੇ ਖਾਸ ਅਸਰ ਨਹੀਂ ਪੈਂਦਾ, ਬਟ ਕਿ ਤੁਹਾਡਾ ਪ੍ਰੋਫਾਈਲ ਜਦੋਂ ਤੁਸੀਂ ਉੱਥੇ ਜਾ ਕੇ ਯੂਨੀਵਰਸਿਟੀ ਜਾਂ ਕਾਲਜ ਚੇਂਜ ਕਰਦੇ ਹੋ, ਤੁਹਾਡਾ ਪ੍ਰੋਫਾਈਲ ਕਿਤੇ ਨਾ ਕਿਤੇ ਡਿਸਟਰਬ ਹੁੰਦਾ ਹੈ। ਕੱਲ੍ਹ ਦੇ ਦਿਨ ਤੁਹਾਡੀਆਂ ਜਿਹੜੀਆਂ ਜਸਟੀਫਿਕੇਸ਼ਨਸ ਨੇ ਉਹ ਵੱਧ ਜਾਂਦੀਆਂ ਨੇ। ਇਸ ਚੀਜ਼ ਦਾ ਆਪਾਂ ਖਾਸ ਧਿਆਨ ਰੱਖਣਾ ਹੈ ਕਿ ਉੱਥੇ ਜਾ ਕੇ ਆਪਾਂ ਕਾਲਜ ਯੂਨੀਵਰਸਿਟੀ ਜਿਹੜਾ ਉਹ ਨਾ ਚੁਣੀਏ। ਅਸੀਂ 8,90,000 ਦੇ ਵਿੱਚ ਇੱਕ ਪ੍ਰੋਪਰ ਜਿਹਾ ਬਣਾ ਕੇ ਰੱਖਿਆ ਕਿ ਜਿਹੜੇ ਬਜਟ ਦੇ ਵਿੱਚ ਬੱਚਿਆਂ ਦੇ ਵਿੱਚ ਕਾਲਜ ਆਉਣ, ਤੇ ਅਸੀਂ ਆਫਟਰ visa ਜਿਹੜਾ ਬੱਚਿਆਂ ਤੋਂ ਚਾਰਜ ਕਰ ਰਹੇ ਹਾਂ, ਉਹਦੇ ਵਿੱਚ ਇਹ ਰਹਿੰਦਾ ਕਿ ਬੱਚਿਆਂ ਦੀ ਜਿਹੜਾ ਇਹ ਪੋਸਟ ਸਟੱਡੀ ਜਿਹੜਾ work permit ਵਾਲੇ ਕਾਲਜਸ ਅਸੀਂ ਬੱਚਿਆਂ ਨੂੰ ਪ੍ਰੋਵਾਈਡ ਕਰੀਏ। ਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀ ਕੰਪਨੀ ਸਾਡੇ ਵੱਲੋਂ ਜਿਹੜੀਆਂ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ Canada Study Visa ਤੇ ਭਾਵੇਂ ਇੱਕ ਮੋਡਿਊਲ ਦੇ ਵਿੱਚੋਂ ਤੁਹਾਡੇ 5 ਹੋਣ, ਓਵਰਆਲ 5.5 ਬੈਂਡ ਦੇ ਉੱਤੇ ਵੀ ਅਸੀਂ visa ਲਏ ਨੇ। ਅਲੱਗ-ਅਲੱਗ ਸਾਡੇ ਸੋਸ਼ਲ ਚੈਨਲ ਜਿੰਨੇ ਵੀ ਨੇ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਬਹੁਤ ਸਾਰੀਆਂ ਚੀਜ਼ਾਂ ਹੈ ਜਿਹੜੀਆਂ ਸਾਡੇ ਵੱਲੋਂ ਗਾਈਡ ਕਰਕੇ ਚੱਲੀਆਂ ਜਾਂਦੀਆਂ। ਮੌਂਟਰੀਅਲ ਵੀ ਸਾਡੇ ਕੋਲ ਅਵੇਲੇਬਲ ਹੈ। ਜੇ ਮੌਂਟਰੀਅਲ ਦੇ ਵਿੱਚ ਬਹੁਤ ਘੱਟ ਬਜਟ 'ਚ ਬੱਚਾ ਚਾਹੁੰਦਾ ਹੈ ਕਿ ਮੈਂ 7 ਲੱਖ, 6 ਲੱਖ ਦੇ ਵਿੱਚ ਮੇਰਾ ਬਜਟ ਬਣੇ, ਤੇ ਮੌਂਟਰੀਅਲ ਵੀ ਸਾਡੇ ਕੋਲ ਆਪਸ਼ਨ ਹੈਗੀ ਆ। ਲੋ ਬਜਟ ਤੋਂ ਲੋ ਬਜਟ ਵਾਲੇ ਕਾਲਜ ਸਾਡੇ ਕੋਲ ਅਵੇਲੇਬਲ ਨੇ। ਜਿਨ੍ਹਾਂ ਬੱਚਿਆਂ ਦਾ ਹਾਈ ਬਜਟ ਨਹੀਂ ਆ, ਉਹ ਸਾਨੂੰ ਕੰਟੈਕਟ ਕਰ ਸਕਦੇ ਨੇ।
ਬਿਲਕੁਲ, ਤੁਸੀਂ canada ਜਾਣ ਦਾ ਸੁਪਨਾ ਦੇਖ ਰਹੇ ਹੋ ਔਰ ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਕੁਝ ਸਟੂਡੈਂਟ ਨੂੰ ਮੈਮ ਇੱਦਾਂ ਵੀ ਲੱਗਦਾ ਵੀ canada ਦੇ ਵਿੱਚ ਕੰਮ ਨੂੰ ਲੈ ਕੇ ਪ੍ਰੋਬਲਮਸ ਨੇ, ਜਾਂ ਪਿੱਛੇ ਆਪਾਂ ਦੇਖਿਆ ਵੀ ਆਫਟਰ ਸਟੱਡੀ work permit ਨਹੀਂ ਮਿਲੂਗਾ, ਕਿਹੜੇ ਕਾਲਜ ਮਿਲੂਗਾ, ਇਸ ਨੂੰ ਲੈ ਕੇ ਵੀ ਥੋੜ੍ਹਾ ਸਟੂਡੈਂਟ ਕਨਫਿਊਜ਼ ਹੈ। ਹੋ ਸਕਦਾ ਇਸੇ ਕਰਕੇ canada ਦੇ ਲਈ, ਜਿਵੇਂ ਹੁਣ ਤਾਂ 10ਵੀਂ ਦੇ ਰਿਜ਼ਲਟ ਅੱਜ ਜਿਹੜੇ ਨੇ ਅਨਾਉਂਸ ਹੋ ਚੁੱਕੇ ਹੈ ਔਰ ਪਲੱਸ 2 ਦੇ ਵੀ ਆਉਣ ਵਾਲੇ ਹੈ, ਬਹੁਤ ਸਾਰੇ ਸਟੂਡੈਂਟ ਜਿਹੜੇ ਲਾਈਨ ਦੇ ਵਿੱਚ ਹੋਣਗੇ Canada Study Visa ਦੇ ਲਈ। ਕੈਪਿੰਗ ਤੋਂ ਵੀ ਡਰ ਰਿਹਾ ਸਟੂਡੈਂਟ ਵੀ ਕਿਤੇ ਸਕਸੈਸ ਰੇਟ ਨਾ ਘਟੇ। ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ? ਹਮੇਸ਼ਾ ਹੀ canada ਜਿਹੜੀ ਹੈ ਡ੍ਰੀਮ ਡੈਸਟੀਨੇਸ਼ਨ ਰਹੀ ਹੈ ਪੰਜਾਬੀਆਂ ਦੀ ਬਹੁਤ ਹੀ ਅੱਛੀ, ਪਰ ਇਸ ਟਾਈਮ ਕਿਤੇ ਨਾ ਕਿਤੇ ਸਟੂਡੈਂਟ ਥੋੜ੍ਹਾ ਜਿਹਾ ਡਰ ਰਿਹਾ ਹੈ canada ਦੇ ਨਾਮ ਤੋਂ। ਕਿਸ ਤਰ੍ਹਾਂ ਦੇ ਨਾਲ ਤੁਸੀਂ ਉਹਨਾਂ ਨੂੰ ਗਾਈਡ ਕਰੋਗੇ ਕਿ ਤੁਸੀਂ canada ਜਾ ਕੇ ਜਿਵੇਂ ਜਲਦੀ PR ਹੋ ਸਕਦੇ ਹੋ ਜਾਂ ਹੋਰ ਕੀ ਕੀ ਆਪਸ਼ਨਸ ਉਹਨਾਂ ਲਈ ਹੈਗੀਆਂ ਨੇ?
ਇੱਕ ਤਾਂ ਬਹੁਤ ਜ਼ਿਆਦਾ ਜਿਹੜੀਆਂ ਇਹ ਰੂਮਰਸ ਸੀਗੇ, ਉਹਦੇ ਵਿੱਚ ਬੱਚਿਆਂ ਨੂੰ ਕਾਫੀ ਕਨਫਿਊਜ਼ਨ ਕ੍ਰੀਏਟ ਹੋਈ ਆ canada ਦੇ ਵਿੱਚ ਕਿ ਅਟੈਸਟੇਸ਼ਨ ਲੈਟਰ ਪਤਾ ਨਹੀਂ ਕਿੱਡੀ ਵੱਡੀ ਚੀਜ਼ ਆ, ਉਸ ਤੋਂ ਬਾਅਦ ਸਕਸੈਸ ਰੇਟ ਦੇ ਉੱਤੇ ਪਤਾ ਨਹੀਂ ਕੀ ਅਸਰ ਪੈਣ ਵਾਲਾ ਹੈ। ਫਿਰ ਆਨਲਾਈਨ ਜਿਹੜੇ ਸੋਸ਼ਲ ਟਾਈਜ਼ ਜਿੰਨੇ ਵੀ ਸਾਡੇ ਨੇ, ਉੱਥੇ ਸੋਸ਼ਲ ਮੀਡੀਆ 'ਤੇ ਆ ਕੇ ਬੋਲਿਆ ਜਾਂਦਾ ਕਿ canada ਦੇ ਵਿੱਚ ਕੰਮ ਨਹੀਂ ਹੈਗਾ, ਤੇ ਬਹੁਤ ਸਾਰੇ ਰੀਜ਼ਨਸ ਨੇ ਬੱਚੇ ਜਿਹੜੇ canada ਤੋਂ ਇਸ ਟਾਈਮ ਡਰੇ ਹੋਏ ਨੇ। ਮੇਰੇ ਅਕੋਰਡਿੰਗਲੀ canada ਸ਼ੁਰੂ ਤੋਂ ਤੁਹਾਡੀ ਡ੍ਰੀਮ ਡੈਸਟਨੀ ਰਿਹਾ। ਸਾਡੇ ਇੰਨੇ ਪੰਜਾਬੀਆਂ ਨੂੰ ਉਹਨਾਂ ਨੇ ਰੋਜ਼ਗਾਰ ਦਿੱਤਾ ਹੈ ਤੇ ਇੰਨੇ ਪੰਜਾਬੀ ਸਾਡੇ ਸੈਟਲ ਹੋਏ ਨੇ। PR ਦੇ ਲਈ ਵੀ ਸਾਡੇ ਲਈ ਕਾਫੀ ਰਿਲੈਕਸੇਸ਼ਨਸ ਦਿੱਤੀਆਂ। ਮੈਨੂੰ ਨਹੀਂ ਲੱਗਦਾ ਕਿਤੇ ਵੀ ਸਟੂਡੈਂਟਸ ਨੂੰ ਘਬਰਾਉਣ ਦੀ ਜਾਂ ਡਰਨ ਦੀ ਜ਼ਰੂਰਤ ਹੈ। ਕਿਸੇ ਵੀ ਤਰੀਕੇ ਨਾਲ ਬੱਚਾ ਜਿਹੜਾ ਅਪਲਾਈ ਕਰਨਾ ਚਾਹੁੰਦਾ ਹੈ, ਜਾਣਾ ਚਾਹੁੰਦਾ, ਉਹ ਜਾ ਸਕਦਾ ਹੈ। ਬਾਕੀ ਜਿਹੜੇ ਸਟੂਡੈਂਟ ਘਬਰਾਇਆ ਹੋਇਆ, ਇੱਕ ਤਾਂ ਹਾਈ ਬਜਟ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਬੱਚੇ ਦੇ ਬ੍ਰੇਨ ਦੇ ਵਿੱਚ ਹੈਗਾ ਕਿ ਬਜਟ ਬਹੁਤ ਹਾਈ ਹੈ GIC double ਹੋਣ ਦੇ ਨਾਲ, ਤੇ ਉਸ ਚੀਜ਼ਾਂ ਨੂੰ ਅਸੀਂ ਮੈਨੇਜ ਕਰਕੇ ਬੱਚਿਆਂ ਨੂੰ ਦੇ ਰਹੇ ਹਾਂ। ਬਾਕੀ ਮੈਨੂੰ ਨਹੀਂ ਲੱਗਦਾ ਕਿ ਕਿਤੇ visa ਦੇ ਉੱਤੇ ਜਾਂ ਤਾਂ ਕੱਲ੍ਹ ਨੂੰ ਤੁਹਾਨੂੰ ਪੋਸਟ ਸਟੱਡੀ work permit ਨਹੀਂ ਮਿਲਣਾ, ਜਾਂ ਕੈਪਿੰਗ ਤੋਂ ਬਾਅਦ ਬੱਚਿਆਂ ਨੂੰ ਕਿਤੇ ਇਹ ਲੱਗ ਰਿਹਾ ਹੈ ਕਿ ਕੀ ਪਤਾ visa ਨਿਕਲਣੇ ਆ ਕਿ ਨਹੀਂ ਨਿਕਲਣੇ। ਅਜਿਹਾ ਕੁਝ ਨਹੀਂ ਹੋਣ ਵਾਲਾ। Visa ਸਕਸੈਸ ਰੇਟ ਜਿਹੜਾ ਹੈ ਉਹ ਅੱਛਾ ਹੀ ਜਾਊਗਾ canada ਤਾਂ। ਔਰ ਸ਼ੁਰੂ ਤੋਂ ਜਿੰਨੀ ਵਾਰ ਵੀ ਆਪਾਂ canada ਦੇ ਰੂਲ ਐਂਡ ਰੈਗੂਲੇਸ਼ਨ ਨੂੰ ਲੈ ਕੇ ਗੱਲ ਕੀਤੀ ਆ, ਰੂਲ ਐਂਡ ਰੈਗੂਲੇਸ਼ਨ ਚੇਂਜ ਹੋਣ ਤੋਂ ਬਾਅਦ ਕਿਤੇ ਨਾ ਕਿਤੇ ਬੱਚਿਆਂ ਦੇ ਵਿੱਚ ਜਿਹੜਾ ਹੈ ਨੈਗੇਟਿਵਿਟੀ ਆਈ ਆ canada ਨੂੰ ਲੈ ਕੇ, ਬਟ canada ਹੁਣ ਇਸ ਸਿਸਟਮ ਨਾਲ ਚੱਲ ਰਿਹਾ ਕਿ ਅਕੋਰਡਿੰਗ ਟੂ ਪ੍ਰੋਵਿੰਸ ਜਿਹੜਾ ਕਿ ਬੱਚਾ ਉੱਥੇ ਕੋਈ ਚੀਜ਼ਾਂ ਫੇਸ ਕਰ ਰਿਹਾ ਸੀਗਾ, ਉਹਨੂੰ ਕੰਮ ਨਹੀਂ ਮਿਲ ਰਿਹਾ, ਉਹਨੂੰ ਕੱਲ੍ਹ ਦੇ ਦਿਨ PR ਲੈਣ 'ਚ ਦਿੱਕਤ ਹੋ ਰਹੀ ਹੈ, ਤੇ ਉਹਨਾਂ ਚੀਜ਼ਾਂ ਦੇ ਵਿੱਚ ਬਲਕਿ ਬੱਚੇ ਨੂੰ ਹੈਲਪ ਮਿਲੂਗੀ। ਮੇਰੇ ਅਕੋਰਡਿੰਗਲੀ ਜਿੰਨੇ ਵੀ ਰੂਲ ਐਂਡ ਰੈਗੂਲੇਸ਼ਨਸ ਚੇਂਜ ਹੋਏ ਨੇ, ਉਹਦੇ ਵਿੱਚ ਬੱਚਿਆਂ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਈਵਨ ਕਿ canada 'ਚ ਹੁਣ ਮਾਈਨਰ ਸਟੱਡੀ visa ਦੇ ਉੱਤੇ ਵੀ ਵੀਜ਼ਾਸ ਦੇ ਰਹੇ ਆ। 8ਵੀਂ, 9ਵੀਂ, 10ਵੀਂ ਵਾਲੇ ਬੱਚੇ ਸਾਡੇ ਕੋਲ ਆ ਕੇ ਆਪਣਾ ਮਾਈਨਰ ਸਟੱਡੀ visa ਅਪਲਾਈ ਕਰ ਸਕਦੇ ਨੇ। ਉਸ ਤੋਂ ਛੋਟੀ ਕਲਾਸ ਦੀ ਮੈਂ ਇਹ ਨਹੀਂ ਇਸ ਕਰਕੇ ਨਹੀਂ ਗੱਲ ਕਰਦੀ ਕਿ ਡਿਪੈਂਡ ਔਨ ਹੁੰਦਾ ਬੱਚੇ ਦਾ ਪ੍ਰੋਫਾਈਲ ਕਿਵੇਂ ਦਾ ਹੈ। ਉਸ ਤੋਂ ਛੋਟੀਆਂ ਕਲਾਸਾਂ ਵਾਲੇ ਵੀ ਬੱਚੇ ਥਰਡ ਤੋਂ ਲੈ ਕੇ ਅਪਲਾਈ ਕਰ ਸਕਦੇ ਨੇ, ਬਟ 8, 9th, 10th ਦੇ ਉੱਤੇ ਅਸੀਂ ਮੇਨ ਫੋਕਸ ਕਰਕੇ ਚੱਲ ਰਹੇ ਹਾਂ, ਕਿਉਂਕਿ ਉਹ ਸਾਡਾ ਬੱਚਾ ਮੋਸਟਲੀ ਪ੍ਰਮੋਟ ਹੋਣ ਵਾਲਾ ਹੁੰਦਾ ਪਲੱਸ 2 ਦੇ ਵਿੱਚ। ਪਲੱਸ 2 ਤੋਂ ਬਾਅਦ ਉਹਨੂੰ GIC, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਫੇਸ ਕਰਨੀਆਂ ਪੈਂਦੀਆਂ, ਤੇ ਉਹ ਅੱਜ ਹੀ ਬੱਚਾ ਮਾਈਨਰ ਸਟੱਡੀ ਵੀਜ਼ੇ ਤੇ ਅਪਲਾਈ ਕਰਕੇ ਜਾ ਸਕਦਾ ਹੈ। 8th, 9th, 10th ਵਾਲੇ ਬੱਚਿਆਂ ਦੇ ਅਸੀਂ ਮੇਜਰ ਫੋਕਸ ਕਰ ਰਹੇ ਹਾਂ ਇਸ ਟਾਈਮ। ਜਿਹੜੇ 8th, 9th, 10th ਵਾਲੇ ਬੱਚੇ ਆ, ਮਾਈਨਰ ਸਟੱਡੀ visa ਦੇ ਵਿੱਚ ਜਾ ਸਕਦੇ ਨੇ। ਜਿਨ੍ਹਾਂ ਦਾ ਪਹਿਲਾਂ ਹੀ ਪਲਾਨ ਹੈਗਾ ਕਿ ਪਲੱਸ 2 ਤੋਂ ਬਾਅਦ ਉਹਨਾਂ ਨੇ ਜਾਣਾ ਹੈ, ਕੱਲ੍ਹ ਦੇ ਦਿਨ ਉੱਥੇ ਜਾ ਕੇ ਉਹਨਾਂ ਨੂੰ ਪ੍ਰੋਬਲਮਸ ਫੇਸ ਹੋਣ। ਈਵਨ ਕਿ ਤੁਸੀਂ ਇਹਦੇ ਵਿੱਚ ਕੀ ਹੋਊਗਾ, 3 ਮਹੀਨੇ ਦੇ ਅੰਦਰ ਅੰਦਰ ਤੁਹਾਡੇ ਜਿਹੜੇ ਪੇਰੈਂਟਸ ਆ ਉਹ PR ਲੈ ਲੈਣਗੇ ਤੇ ਉਹਦੇ ਵਿੱਚ ਆਉਣ ਵਾਲੇ ਟਾਈਮ 'ਚ ਤੁਹਾਨੂੰ ਇੱਕ PR ਦੀਆਂ ਫੈਸਿਲਿਟੀਜ਼ ਵੀ ਮਿਲਣਗੀਆਂ। ਪੋਸਟ ਸਟੱਡੀ work permit ਵਾਲੇ ਕਾਲਜਸ ਲੱਭ ਰਹੇ ਆ, ਡਬਲ GIC ਪੇ ਕਰ ਰਹੇ ਆ। ਕਿਤੇ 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 ਨਾ ਕਿਤੇ ਮਾਈਨਰ ਸਟੱਡੀ visa ਨੇ ਆਉਣ ਵਾਲੇ ਟਾਈਮ 'ਚ ਸਟੂਡੈਂਟਸ ਨੂੰ ਰਿਲੈਕਸੇਸ਼ਨ ਜਿਹੜੀ ਆ ਉਹ ਦਿਖਾਈ ਆ। ਜਿਹੜਾ ਆਉਣ ਵਾਲਾ ਟਾਈਮ ਆ ਸਾਡੇ ਸਟੂਡੈਂਟਸ ਲਈ ਹੋਰ ਬੈਸਟ ਹੋਊਗਾ, ਤੇ ਜਿਹੜੇ ਸਾਡੇ ਪਲੱਸ 2 ਵਾਲੇ ਹੁਣ ਪਾਸ ਹੋਣਗੇ, ਜਿਨ੍ਹਾਂ ਦੇ ਰਿਜ਼ਲਟ ਆਉਣ ਵਾਲੇ ਨੇ, ਉਹ ਆਪਣੀ ਸਤੰਬਰ ਇਨਟੇਕ ਦੀ ਤਿਆਰੀ ਕਰ ਲੈਣ। ਹਰ ਤਰ੍ਹਾਂ ਦੇ ਬਜਟ ਵਾਲਾ ਕਾਲਜ ਸਾਡੇ ਕੋਲ ਅਵੇਲੇਬਲ ਹੈਗਾ।
ਹਾਂ ਬਿਲਕੁਲ, ਤੁਸੀਂ canada ਸਟੱਡੀ ਵੀਜ਼ੇ ਤੇ ਜਾਣਾ ਜਾਂ ਹੋਰ ਕਿਸੇ ਮੁਲਕ ਦੇ ਵਿੱਚ ਜਾਣ ਦਾ ਸੁਪਨਾ ਦੇਖ ਰਹੇ ਹੋ ਤਾਂ ਸਕਰੀਨ ਦੇ ਉੱਤੇ ਨੰਬਰ ਆ ਰਿਹਾ, ਇਸ ਤੇ ਕਾਲ ਕਰੋ, ਜਾਣਕਾਰੀ ਹਾਸਲ ਕਰੋ। ਮੈਮ ਨੂੰ ਮਿਲਣਾ ਚਾਹੁੰਦੇ ਹੋ, ਫੇਸ 1 ਮੋਹਾਲੀ ਮਿਲ ਸਕਦੇ ਹੋ। ਜਲੰਧਰ 'ਚ ਮੈਮ ਦਾ ਟੂਰ ਹੁੰਦਾ, ਉੱਥੇ ਤੁਸੀਂ ਫੋਨ ਕਰਕੇ ਅਪਾਇੰਟਮੈਂਟ ਲੈ ਕੇ ਉੱਧਰ ਵੀ ਮਿਲ ਸਕਦੇ ਹੋ। ਹਾਂ, ਜੇ ਤੁਸੀਂ ਗੁਜਰਾਤ ਵਾਲਾ ਕੋਈ ਸਟੂਡੈਂਟ ਸਾਡਾ ਸ਼ੋਅ ਦੇਖ ਰਿਹਾ ਤਾਂ ਅਹਿਮਦਾਬਾਦ ਦੇ ਵਿੱਚ ਵੀ ਮੈਮ ਦਾ ਆਫਿਸ ਹੈ, ਉੱਥੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ, ਜਾਣਕਾਰੀ ਜਿਹੜੀ ਹੈ ਹਾਸਲ ਕਰ ਸਕਦੇ ਹੋ, ਕਿਸ ਤਰ੍ਹਾਂ ਦੇ ਨਾਲ ਤੁਸੀਂ ਸਟੱਡੀ visa ਲੈ ਕੇ canada ਦੇ ਵਿੱਚ ਪਹੁੰਚ ਸਕਦੇ ਹੋ। ਬਹੁਤ ਸਾਰੀਆਂ ਆਪਸ਼ਨਸ ਨੇ। ਮੈਂ ਮਿਨੀਮਮ ਫੀਸ ਦੀ ਤੁਸੀਂ ਕਿੰਨੀ ਗੱਲ ਕਰ ਰਹੇ ਸੀ, ਮਿਨੀਮਮ ਕਿੰਨੀ ਫੀਸ ਦੇ ਨਾਲ ਜਿਹੜਾ canada ਜਾਇਆ ਜਾ ਸਕਦਾ?
ਜਿਹੜੀ 1 ਸਾਲ ਦੀ ਫੀਸ ਦੇ ਨਾਲ ਸਾਡੇ ਕੋਲ 7 ਲੱਖ ਵਾਲਾ ਕਾਲਜ ਵੀ ਅਵੇਲੇਬਲ ਆ, 8,90,000 ਦੇ ਵਿੱਚ ਵੀ ਸਾਡੇ ਕੋਲ ਬਜਟ ਹੈਗਾ। ਤੇ ਹੁਣ ਡਿਪੈਂਡ ਔਨ ਹੈ ਬੱਚਾ 1 ਸਾਲ ਦੀ ਫੀਸ ਪੇ ਕਰਨਾ ਚਾਹੁੰਦਾ ਹੈ ਜਾਂ 2 ਸਾਲ ਦੀ ਫੀਸ ਪੇ ਕਰਨਾ ਚਾਹੁੰਦਾ, ਉਹਦੇ ਅਕੋਰਡਿੰਗਲੀ ਬਜਟ ਬਣੂਗਾ। ਬਟ ਅਸੀਂ ਇੱਕ ਵਿਚਾਲੇ ਜੇ ਬੱਚਿਆਂ ਦਾ ਜਿਹੜਾ ਬਜਟ ਲੈ ਕੇ ਚੱਲ ਰਹੇ ਹਾਂ, 8,90,000 ਦੇ ਵਿੱਚ ਅਸੀਂ canada ਦਾ ਸਟੱਡੀ visa ਇਸ ਟਾਈਮ ਬੱਚਿਆਂ ਨੂੰ ਲੈ ਕੇ ਦੇ ਰਹੇ ਹਾਂ ਕਿ ਉਹਦੇ ਵਿੱਚ ਬੱਚੇ ਦੀ ਜਿਹੜੀ ਫੀਸ ਹੈ ਉਹਦੇ ਵਿੱਚ ਵੀ ਬੱਚੇ ਨੂੰ ਹੈਲਪ ਮਿਲੂਗੀ, ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਪੋਸਟ ਸਟੱਡੀ work permit ਦੀ ਗੱਲ ਕਰਦਾ, ਉਹ ਵੀ ਅਸੀਂ ਬੱਚੇ ਨੂੰ ਨਾਲ ਦੀ ਨਾਲ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਖਾਸ ਕਰਕੇ ਪਲੱਸ 2 ਵਾਲੇ ਬੱਚਿਆਂ ਨੂੰ, ਜਿਨ੍ਹਾਂ ਦੀ ਗੱਲ ਕੀਤੀ ਜਾਂਦੀ ਸੀ ਕਿ ਕੈਪਿੰਗ ਤੋਂ ਬਾਅਦ ਪੋਸਟ ਸਟੱਡੀ work permit ਬੱਚਿਆਂ ਨੂੰ ਨਹੀਂ ਮਿਲਣਾ, ਉਹ ਵੀ ਅਸੀਂ ਲੈ ਕੇ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪੋਸਟ ਸਟੱਡੀ work permit ਵੀ ਅਸੀਂ ਬੱਚਿਆਂ ਨੂੰ ਲੈ ਕੇ ਦੇ ਰਹੇ ਹਾਂ। ਇਸ ਕਰਕੇ ਬੱਚਿਆਂ ਨੂੰ canada ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਉਹ ਪੈਨਿਕ ਸਥਿਤੀ ਨਹੀਂ ਕ੍ਰੀਏਟ ਕਰਨੀ ਚਾਹੀਦੀ। ਨਾਰਮਲ ਚੀਜ਼ਾਂ ਨੂੰ ਸਮਝ ਕੇ, ਕਾਉਂਸਲਿੰਗ ਲੈ ਕੇ ਆਪਾਂ canada ਦਾ ਸਟੱਡੀ visa ਅਪਲਾਈ ਕਰ ਸਕਦੇ ਹਾਂ, ਕਿਉਂਕਿ ਆਉਣ ਵਾਲਾ ਜਿਹੜਾ ਟਾਈਮ ਆ ਉਹ canada ਦਾ ਹੀ ਹੈਗਾ ਹੈ, ਕਿਉਂਕਿ australia ਨੇ ਸਾਫ਼-ਸਾਫ਼ ਕਹਿ ਦਿੱਤਾ ਹੈ ਕਿ ਜਿਹੜਾ ਬੱਚਾ ਸਟੱਡੀ ਕਰਨ ਲਈ ਸਾਡੇ ਕੋਲ ਆ ਰਿਹਾ, ਉਹ ਉੱਥੇ ਸਾਨੂੰ ਜਿਹੜਾ ਉੱਤੇ ਫੋਰਮ ਹੋਊਗਾ, ਔਨਲਾਈਨ ਫੋਰਮ ਹੋਊਗਾ, ਉਹਦੇ ਵਿੱਚ ਜਿਹੜੀਆਂ ਅਸੀਂ ਉਹਦਾ ਫੋਰਮ ਦੇ ਵਿੱਚ ਫੈਮਿਲੀ ਇਨਫੋਰਮੇਸ਼ਨ ਜਾਂ ਉਹਦੀ ਇਨਫੋਰਮੇਸ਼ਨ ਭਰਦੇ ਹਾਂ, ਉਹਦੇ ਵਿੱਚ ਇੱਕ ਕਾਲਮ ਕ੍ਰੀਏਟ ਕਰ ਦਿੱਤਾ ਗਿਆ ਕਿ ਬੱਚਾ ਸਟੱਡੀ ਕਰਨ ਤੋਂ ਬਾਅਦ ਸਾਡਾ ਕੰਟਰੀ ਲੀਵ ਕਰਕੇ ਜਾਊਗਾ ਜਾਂ ਉੱਥੇ ਸਟੇ ਕਰਕੇ ਕਰੂਗਾ, ਉਹਦੇ ਲਈ ਇੱਥੋਂ ਹੀ ਦੱਸ ਕੇ ਜਾਣਾ ਪਊਗਾ। ਤੇ it means ਕਿਤੇ ਨਾ ਕਿਤੇ australia ਸਟ੍ਰਿਕਟ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਉਹਨਾਂ ਬੱਚਿਆਂ ਨੂੰ ਹੀ ਉੱਥੇ australia ਦੇ ਵਿੱਚ ਵੀਜ਼ਾਸ ਮਿਲਣਗੇ ਜਿਹੜੇ ਤਾਂ ਸਟੱਡੀ ਕਰਕੇ ਵਾਪਿਸ ਆਉਣਗੇ ਜਾਂ ਜਿਨ੍ਹਾਂ ਦੇ ਵਿੱਚ ਇੰਨੇ ਸਕਿੱਲਸ ਹੈਗੇ ਨੇ, ਇੰਨੇ ਸਕਿੱਲਸ ਵਾਲੇ ਡਿਪਲੋਮੇ ਕੋਰਸ ਕਰ ਰਹੇ ਨੇ, ਉੱਥੇ ਉਹ ਸਰਵਾਈਵ ਕਰ ਸਕਣ ਤੇ ਉੱਥੇ australia ਉਹਨਾਂ ਨੂੰ ਰਹਿਣ ਦੇ ਲਈ ਪਰਮਿਸ਼ਨ ਦੇਵੇ। ਤੇ ਇਸ ਕਰਕੇ ਸਾਡੇ ਕੋਲ ਆਪਸ਼ਨ PR ਦੇ ਲਈ ਕੱਲ੍ਹ ਦੇ ਦਿਨ ਸਾਡੇ ਕੋਲ ਲਾਸਟ ਆਪਸ਼ਨ canada ਹੀ ਬਚਦਾ ਹੈ। ਤੇ canada ਆਉਣ ਵਾਲੇ ਟਾਈਮ ਲਈ ਜਿਹੜਾ ਬੱਚਿਆਂ ਨੂੰ ਕਾਫੀ ਜਿਹੜੀਆਂ ਚੀਜ਼ਾਂ ਉਹ ਰਿਲੈਕਸੇਸ਼ਨ ਮਿਲਣ ਵਾਲੀ ਹੈ। ਇਹੋ ਜਿਹਾ ਕੁਛ ਨਹੀਂ ਹੈ ਕਿ ਅਟੈਸਟੇਸ਼ਨ ਲੈਟਰ ਤੋਂ ਬਾਅਦ ਕੈਪਿੰਗ ਹੋ ਗਿਆ ਜਾਂ ਰਿਫਿਊਜ਼ਲਸ ਆਉਣਗੀਆਂ, ਰਿਫਿਊਜ਼ਲ ਰੇਸ਼ੋ ਵੱਧ ਜਾਏਗੀ। ਬਹੁਤ ਸਾਰੀਆਂ ਅਫਵਾਹਾਂ ਸੀਗੀਆਂ ਮਾਰਕੀਟ ਦੇ ਵਿੱਚ, ਅਜਿਹਾ ਕੁਛ ਨਹੀਂ ਆ। ਆਉਣ ਵਾਲੇ ਟਾਈਮ ਦੇ ਵਿੱਚ ਅੱਛਾ visa ਸਕਸੈਸ ਰੇਟ ਜਿਹੜਾ ਅਸੀਂ ਸਤੰਬਰ ਇਨਟੇਕ 'ਚ ਕੱਢਾਂਗੇ, ਜਨਵਰੀ 'ਚ ਵੀ ਅਸੀਂ ਕੱਢਿਆ ਹੈ।
ਬਿਲਕੁਲ, ਬਹੁਤ ਸਾਰੀਆਂ ਆਪਸ਼ਨਸ ਨੇ ਤੁਹਾਡੇ ਲਈ canada ਸਟੱਡੀ ਵੀਜ਼ੇ ਤੇ ਜਾਣਾ ਚਾਹੁੰਦੇ ਹੋ। ਸਭ ਤੋਂ ਵੱਡੀ ਗੱਲ ਹੈ, ਫੀਸ ਨੂੰ ਲੈ ਕੇ ਸਟੂਡੈਂਟ ਬਹੁਤ ਕਨਫਿਊਜ਼ ਸੀ ਵੀ canada ਮਹਿੰਗਾ ਹੋ ਗਿਆ, ਪਰ ਜਿਵੇਂ ਮੈਮ ਨੇ ਕਿਹਾ ਕਿ 8,90,000 ਰੁਪਇਆ ਫੀਸ ਦੇ ਕੇ ਤੁਸੀਂ Canada ਸਟੱਡੀ visa ਲੈ ਸਕਦੇ ਹੋ। ਉਸ ਦੇ ਵਿੱਚ ਬਹੁਤ ਸਾਰੀਆਂ ਹੋਰ ਵੀ ਆਪਸ਼ਨਸ ਤੁਹਾਨੂੰ ਮਿਲ ਸਕਦੀਆਂ, ਜਿਵੇਂ ਮੈਮ ਨੇ ਕਿਹਾ ਕੁਝ ਕਾਲਜਸ ਹੈਗੇ ਆ ਜਿੱਥੇ 7 ਲੱਖ ਫੀਸ ਵੀ ਹੈਗੀ ਹੈ, ਪਰ 8,90,000 ਵਾਲਾ ਜਿਹੜਾ ਚੰਗੇ ਕਾਲਜ ਦੇ ਵਿੱਚ ਤੁਸੀਂ ਇੰਨੇ ਪੈਸੇ ਦੇ ਕੇ ਜਿਹੜਾ ਹੈ visa ਲੈ ਸਕਦੇ ਹੋ। ਬਹੁਤ ਸਾਰੇ ਸਟੂਡੈਂਟ ਨੇ ਜਿਹੜੇ canada ਸਟੱਡੀ ਵੀਜ਼ੇ ਤੇ ਜਾਣਾ ਚਾਹੁੰਦੇ ਆ, ਤੁਹਾਡੇ ਓਵਰਆਲ 6 ਨੇ, ਇੱਕ ਚੋਂ 5.5 ਨੇ, ਤਾਂ ਵੀ ਤੁਸੀਂ Canada ਸਟੱਡੀ visa ਅਪਲਾਈ ਕਰ ਸਕਦੇ ਹੋ। ਨਾਲ ਦੀ ਨਾਲ PTE ਕੀਤੀ ਹੋਈ ਹੈ, ਤੁਹਾਡੇ 60 ਸਕੋਰ ਨੇ। ਮੈਂ ਤਾਂ ਈਵਨ ਕਿ ਪਹਿਲਾਂ ਕੁਝ ਸਟੂਡੈਂਟ ਦੀਆਂ ਬਾਈਟਸ ਅਸੀਂ ਖੁਦ ਕਰਕੇ ਆਏ ਮੈਮ ਦੇ ਆਫਿਸ ਦੇ ਵਿੱਚ, ਜਿਨ੍ਹਾਂ ਦੇ ਓਵਰਆਲ 5.5 ਬੈਂਡ ਸੀਗੇ, ਉਹਨਾਂ ਦਾ ਵੀ ਜਿਹੜਾ visa canada ਦਾ ਆਇਆ। ਮੈਮ, ਓਵਰਆਲ 5.5 ਦੇ ਲਈ ਹੁਣ ਵੀ ਕੋਈ ਆਪਸ਼ਨਸ ਹੈਗੀਆਂ ਨੇ?
ਬਿਲਕੁਲ, ਨਾਨ ਐਸਡੀਐਸ ਕੈਟਾਗਰੀ ਦੇ ਵਿੱਚ ਅਸੀਂ ਓਵਰਆਲ 5.5 ਤੇ ਅਪਲਾਈ ਕਰ ਸਕਦੇ ਹਾਂ, ਭਾਵੇਂ ਈਵਨ ਕਿ 4-4 5-5 ਸਾਲ ਦੇ ਗੈਪ ਨਾਲ ਅਸੀਂ ਵੀਜ਼ਾਸ ਨਾਨ ਐਸਡੀਐਸ ਕੈਟਾਗਰੀ ਦੇ ਬੱਚਿਆਂ ਦੇ ਲਏ ਆ। ਨੈਕਸਟ ਤੁਸੀਂ ਵੀ ਹੋ ਸਕਦੇ ਹੋ। ਔਰ ਨਾਨ ਐਸਡੀਐਸ ਦੇ ਵਿੱਚ ਅਸੀਂ ਰੂਲ ਐਂਡ ਰੈਗੂਲੇਸ਼ਨਸ ਐਸਡੀਐਸ ਵਾਲੇ ਫੋਲੋ ਕਰਦੇ ਹਾਂ, ਔਰ ਕਈ ਵਾਰ ਬੱਚੇ ਦਾ ਜੀਆਈਸੀ ਦਾ ਬਜਟ ਨਹੀਂ ਵੀ ਬਣ ਰਿਹਾ ਤੇ ਤਾਂ ਵੀ ਆਪਾਂ visa ਲੈਣ ਦੀ ਕੋਸ਼ਿਸ਼ ਕਰਾਂਗੇ। ਨਾਨ ਐਸਡੀਐਸ ਕੈਟਾਗਰੀ ਦੇ ਅੰਡਰ ਸਟੇਟਮੈਂਟ ਔਰ ਪਰਪਸ ਦੇ ਉੱਤੇ ਮੇਜਰ ਫੋਕਸ ਦਵਾਂਗੇ, ਬੱਚੇ ਦੇ ਪ੍ਰੋਵਿੰਸ ਦੇ ਉੱਤੇ ਮੇਜਰ ਫੋਕਸ ਦਵਾਂਗੇ, ਬੱਚੇ ਦੀ ਕੋਰਸ ਸਿਲੈਕਸ਼ਨ ਦੇ ਉੱਤੇ ਅਸੀਂ ਮੇਜਰ ਫੋਕਸ ਦਵਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਨੇਜ ਕਰਕੇ canada ਦਾ ਜਿਹੜਾ ਹੈ ਨਾਨ ਐਸਡੀਐਸ ਕੈਟਾਗਰੀ ਦੇ ਵਿੱਚ ਅਸੀਂ visa ਲੈਣ ਦੀ ਕੋਸ਼ਿਸ਼ ਵੀ ਕਰਦੇ ਹਾਂ ਔਰ ਲੈ ਕੇ ਵੀ ਦਿੱਤੇ ਆ ਬੱਚਿਆਂ ਨੂੰ। ਔਰ ਜਿਹੜਾ canada ਦੇ ਰੂਲ ਚੇਂਜ ਹੋਏ ਆ, ਓਵਰਆਲ 6 ਤੇ 2 ਚੋਂ 5.5, 1 ਚੋਂ 5 ਦੇ ਉੱਤੇ ਬਹੁਤ ਸਾਰੇ ਅਸੀਂ ਵੀਜ਼ਾਸ ਜਿਹੜੇ ਆ ਬੈਕ ਟੂ ਬੈਕ ਅਸੀਂ ਲਏ ਨੇ। ਈਵਨ ਕਿ ਜਿਹੜੇ ਬੱਚੇ ਸਾਡੇ ਐਵੇਂ ਦੇ ਸੀਗੇ ਜਿਨ੍ਹਾਂ ਦੀਆਂ ਤਿੰਨ ਤਿੰਨ ਚਾਰ ਚਾਰ ਰਿਫਿਊਜ਼ਲ ਸੀਗੀਆਂ, ਜਿਨ੍ਹਾਂ ਨੂੰ ਉਮੀਦ ਨਹੀਂ ਸੀ ਕਿ visa ਨਿਕਲ ਜੂਗਾ। ਉਹਨਾਂ ਬੱਚਿਆਂ ਦਾ ਪਹਿਲਾ ਪੈਸਾ ਅਸੀਂ ਕੋਈ ਨਹੀਂ ਲਿਆ, ਸਾਰੇ ਪੈਸੇ ਅਸੀਂ visa ਤੋਂ ਬਾਅਦ ਲਏ ਨੇ। ਹੁਣ ਵੀ ਸਾਡੇ ਕੋਲ ਜਿਨ੍ਹਾਂ ਦੀ ਐਡਮਿਸ਼ਨ ਹੋਈ ਪਈ ਆ, ਆਫਰ ਲੈਟਰ ਹੈਗੀ ਆ, ਮਈ ਇਨਟੇਕ ਲਈ ਅਪਲਾਈ ਕਰਨਾ ਚਾਹੁੰਦੇ ਨੇ ਤੇ ਅੱਜ ਵੀ ਸਾਨੂੰ ਕੰਟੈਕਟ ਕਰ ਸਕਦੇ ਆ। ਉਹਦੇ ਵਿੱਚ ਅਸੀਂ ਪਹਿਲਾ ਪੈਸਾ ਕੋਈ ਨਹੀਂ ਲੈਂਦੇ ਬੱਚਿਆਂ ਤੋਂ, ਸਾਰੇ ਪੈਸੇ ਅਸੀਂ visa ਤੋਂ ਬਾਅਦ ਹੈ। ਭਾਵੇਂ ਤੁਹਾਡੀਆਂ ਦੋ ਰਿਫਿਊਜ਼ਲਸ ਨੇ, ਤਿੰਨ ਰਿਫਿਊਜ਼ਲਸ ਨੇ, Canada Study Visa ਸਾਡੇ ਕੋਲ ਆ ਕੇ ਅਪਲਾਈ ਕਰ ਸਕਦੇ ਹੋ।
ਬਿਲਕੁਲ, ਆਪਾਂ Canada Study Visa ਦੀ ਗੱਲ ਕਰ ਰਹੇ ਹਾਂ। ਜੇਕਰ ਤੁਸੀਂ ਸਟੱਡੀ visa ਤੇ ਜਾਣਾ ਹੈ ਤਾਂ ਸਕਰੀਨ ਤੇ ਆ ਰਹੇ ਨੰਬਰ ਤੇ ਕਾਲ ਕਰ ਸਕਦੇ ਹੋ। ਬਹੁਤ ਸਾਰੀਆਂ ਆਪਸ਼ਨਸ ਨੇ, ਕਿਸ ਤਰ੍ਹਾਂ ਦੇ ਨਾਲ ਤੁਸੀਂ ਜਾ ਸਕਦੇ ਹੋ। ਨਾਲ ਦੀ ਨਾਲ ਆਪਾਂ ਮੈਮ ਮਾਈਨਰ visa ਦੀ ਗੱਲ ਕਰਦੇ ਹਾਂ। ਹੁਣ ਵੈਸੇ ਤੁਸੀਂ ਪਹਿਲਾਂ ਗੱਲ ਵੀ ਕੀਤੀ ਸੀ, ਕਿਹੜੇ ਕਿਹੜੇ ਪੇਰੈਂਟਸ ਨੇ ਜਿਹੜੇ ਆਪਣੇ ਬੱਚੇ ਨੂੰ ਭੇਜ ਸਕਦੇ ਆ ਔਰ ਕਿਹੜੀ ਕਲਾਸ ਤੋਂ ਸਟਾਰਟ ਹੁੰਦਾ ਹੈ, ਔਰ ਇਹ ਜਿਹੜੀ ਖਾਸ ਤੌਰ ਤੇ ਵੱਡੀ ਗੱਲ ਹੈ, ਕਿੰਨੇ ਇਨਕਮ ਸੋਰਸ ਉਹਦੇ ਕੀ ਹੋਣਾ ਚਾਹੀਦਾ ਹੈ, ਕਿੰਨੀ ਕੁ ਇਨਕਮ ਹੋਣੀ ਚਾਹੀਦੀ ਹੈ ਵੀ ਜਿਹੜਾ ਬੱਚਾ ਆਪਣੇ ਨੂੰ canada ਦੇ ਵਿੱਚ ਸਕੂਲਿੰਗ ਲਈ ਲੈ ਕੇ ਜਾ ਸਕਦਾ, ਔਰ ਕੀ ਨਾਲ ਆਪ ਵੀ ਜਾ ਸਕਦੇ ਆ, ਪੇਰੈਂਟਸ ਦੋਵੇਂ ਜਾ ਸਕਦੇ ਆ ਜਾਂ ਇੱਕ ਜਾ ਸਕਦਾ, ਇਸ ਬਾਰੇ ਕਲੀਅਰ ਕਰ ਦਿਓ ਥੋੜਾ।
ਕੁਲਵਿੰਦਰ ਜੀ, ਜਿਹੜਾ ਆਪਾਂ ਸਕੂਲਿੰਗ visa ਕਹਿੰਦੇ ਆ, ਮਾਈਨਰ ਸਟੱਡੀ visa, 8th ਤੋਂ ਲੈ ਕੇ 9th 10th ਵਾਲਾ ਬੱਚਾ ਸਾਡੇ ਕੋਲ, 8th 9th 10th ਵਾਲਾ ਬੱਚਾ ਸਾਡੇ ਕੋਲ ਅਪਲਾਈ ਕਰ ਸਕਦਾ ਹੈ। ਇਹਦੇ ਵਿੱਚ ਬੱਚਾ 8th 9th 10th ਨੂੰ ਅਸੀਂ ਜ਼ਿਆਦਾ ਫੋਕਸ ਇਸ ਲਈ ਕਰ ਰਹੇ ਹਾਂ ਕਿਉਂਕਿ ਬੱਚੇ ਦੀ ਪ੍ਰੀ ਪਲੈਨਿੰਗ ਬਣ ਜਾਂਦੀ ਹੈ ਕਿ ਮੈਂ ਪਲੱਸ 2 ਤੋਂ ਬਾਅਦ Canada ਸੈਟਲ ਹੋਣਾ। ਉਸ ਤੋਂ ਪਹਿਲਾਂ ਵਾਲੇ ਬੱਚਿਆਂ ਨੂੰ ਵੀ ਅਸੀਂ Canada ਲਈ ਲੈ ਰਹੇ ਹਾਂ, ਬਟ 8th ਤੋਂ ਬਾਅਦ ਬੱਚਿਆਂ ਦਾ ਮਾਈਂਡ ਪ੍ਰੋਪਰ ਮੇਕ ਹੋ ਜਾਂਦਾ ਹੈ ਕਿ ਮੇਕ ਸ਼ੋਰ ਹੋ ਜਾਂਦੇ ਆ ਕਿ ਮੈਂ Canada ਹੀ ਜਾਣਾ ਹੈ, ਤੇ ਉਹ ਬੱਚੇ ਮਾਈਨਰ ਸਟੱਡੀ visa ਲਈ ਅਪਲਾਈ ਕਰ ਸਕਦੇ ਨੇ, ਕਿਉਂਕਿ ਆਉਣ ਵਾਲੇ ਟਾਈਮ 'ਚ ਉਹ ਡਬਲ GIC ਪੇ ਕਰੂਗਾ ਬੱਚਾ, ਉਸ ਤੋਂ ਬਾਅਦ ਆਈਲੈਟ ਸਕੋਰ ਜਿਹੜਾ ਉਹ ਲੈਣ ਦੀ ਕੋਸ਼ਿਸ਼ ਕਰੂਗਾ, ਫਿਰ ਪਰਸੈਂਟੇਜ ਦੀ ਗੱਲ ਆ ਜਾਂਦੀ ਹੈ, ਫਿਰ ਕੈਪਿੰਗ ਸਿਸਟਮ ਦੇ ਉੱਤੇ ਕਿਤੇ ਨਾ ਕਿਤੇ ਅਟੈਸਟੇਸ਼ਨ ਲੈਟਰ ਦੇ ਉੱਤੇ ਵਰਕਆਊਟ ਕਰਨਾ ਪਊਗਾ। ਈਵਨ ਜਿਹੜੇ ਬੱਚੇ 8th 9th 10th ਵਾਲੇ ਮਾਈਨਰ ਸਟੱਡੀ visa ਤੇ ਜਾਣਗੇ, ਉਹਨਾਂ ਦੇ ਪੇਰੈਂਟਸ ਵੀ ਜਿਹੜੇ ਸਾਡੇ ਕੋਲ 3 ਮਹੀਨੇ ਦੇ ਅੰਦਰ ਅੰਦਰ ਜਿਹੜੀ ਆ ਉਹ PR ਆਪਣੀ Canada ਦੀ ਲੈ ਸਕਦੇ ਨੇ। It means ਉਹਨਾਂ ਨੂੰ Canada ਦੀ ਗਵਰਨਮੈਂਟ ਵੱਲੋਂ ਜਿਹੜੀਆਂ ਫੈਸਿਲਿਟੀਜ਼ ਇੱਕ PR candidate ਨੂੰ ਮਿਲਦੀਆਂ ਨੇ, ਉਹ ਸਾਰੀਆਂ ਮਿਲਣਗੀਆਂ। ਤੇ ਆਉਣ ਵਾਲੇ ਟਾਈਮ 'ਚ ਬੱਚੇ ਨੂੰ ਪੋਸਟ ਸਟੱਡੀ work permit ਵਾਲੇ ਕਾਲਜ ਦਾ ਬੜਾ ਇਸ਼ੂ ਹੁੰਦਾ ਕਿ ਮੈਂ ਲਵਾਂ, ਕੀ ਕਰਾਂ, PR ਦਾ, work permit ਦਾ, ਤੇ ਉਹ ਸਾਰੀਆਂ ਜਿਹੜੀਆਂ ਸਟ੍ਰੈਸ ਹੈ ਬੱਚੇ ਦੀ ਖਤਮ ਹੋ ਸਕਦੀਆਂ ਨੇ। ਜਿਹੜੇ ਬੱਚਿਆਂ ਦਾ ਪਲਾਨ ਹੈਗਾ ਕਿ ਇੱਥੋਂ ਸਕੂਲਿੰਗ ਕਰਕੇ ਆਫਟਰ ਸਕੂਲਿੰਗ Canada ਜਾਣਾ ਹੈ, ਤੇ ਉਹ ਬੱਚੇ ਹੁਣੇ ਹੀ ਸਕੂਲਿੰਗ ਦੇ ਵਿੱਚ ਮਾਈਨਰ ਸਟੱਡੀ visa ਅਪਲਾਈ ਕਰਕੇ ਜਾ ਸਕਦੇ ਨੇ। ਇਹਦੇ ਵਿੱਚ ਜਿਵੇਂ ਤੁਸੀਂ ਬਜਟ ਦੀ ਗੱਲ ਕੀਤੀ ਆ, ਆਪਾਂ ਬਜਟ ਇਹ ਸੋਚ ਕੇ ਚੱਲੀਏ ਕਿ ਜੇ ਕਾਲਜ ਸਕੂਲ ਦੀ ਫੀਸ ਜਿਹੜੀ ਆ 7 ਲੱਖ ਹੈ, ਤੇ ਉਹਦੇ ਅਕੋਰਡਿੰਗਲੀ ਤੁਹਾਡਾ ਬਜਟ ਅਸੀਂ ਦੇਖਦੇ ਹਾਂ ਕਿ ਤੁਹਾਡੀ ਜਿਹੜੀ ਇਨਕਮ ਸੋਰਸ ਆ ਉਹ ਕੀ ਆ। ਉਸ ਇਨਕਮ ਸੋਰਸ ਦੇ ਵਿੱਚ ਅਸੀਂ ਇਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਤੁਸੀਂ ਆਪਣੇ ਬੱਚੇ ਦਾ ਇੰਟਰਨੈਸ਼ਨਲ ਸਟੱਡੀ ਲਈ ਖਰਚਾ ਚੱਕ ਸਕਦੇ ਹੋ ਜਾਂ ਨਹੀਂ ਚੱਕ ਸਕਦੇ। visa ਆਫਿਸਰ ਇਹ ਵੇਖਣ ਤੋਂ ਬਾਅਦ ਹੀ ਤੁਹਾਨੂੰ visa ਗ੍ਰਾਂਟ ਕਰੂਗਾ। ਔਰ ਜਿਹੜੇ ਇਹ ਪੇਰੈਂਟਸ ਸਾਡੇ ਕੋਲ ਮੋਸਟਲੀ ਫਾਰਮਰ ਵਾਲੇ ਜਿਹੜੇ ਆ ਰਹੇ ਨੇ, ਉਹਨਾਂ ਨੂੰ ਤਾਂ ਅਸੀਂ ਪ੍ਰੋਪਰ ਗਾਈਡ ਕਰ ਸਕਦੇ ਹਾਂ। ਪ੍ਰੋਪਰ ਉਹਨਾਂ ਦੇ ਜਿਹੜੇ ਡਾਕੂਮੈਂਟਸ ਆ, ਅਸੀਂ ਖੁਦ ਹੈਲਪ ਕਰਦੇ ਹਾਂ ਕਿ ਕਿਵੇਂ ਤਿਆਰ ਕਰਨੇ ਆ, ਕਿਵੇਂ ਨਹੀਂ ਕਰਨੇ। ਬਾਕੀ ਬਿਜ਼ਨਸਮੈਨ ਦਾ ਬੱਚਾ ਵੀ ਸਾਡੇ ਕੋਲ ਆ ਸਕਦਾ ਹੈ, ਜੌਬ ਪ੍ਰੋਫਾਈਲ ਵਾਲਾ ਵੀ ਆ ਸਕਦਾ ਹੈ। ਇਹਦੇ ਵਿੱਚ ਜਿਹੜੀ ਸਭ ਤੋਂ ਵਧੀਆ ਚੀਜ਼ ਆ, ਇੱਕ ਪੇਰੈਂਟਸ ਦਾ ਡ੍ਰੀਮ ਹੁੰਦਾ ਕਿ ਮੈਂ PR ਹੋ ਜਾਂ, ਉਹ 3 ਮਹੀਨੇ ਦੇ ਅੰਦਰ ਅੰਦਰ ਉੱਥੇ ਜਾ ਕੇ PR ਲੈ ਕੇ ਆਪਣੀਆਂ PR ਦੀਆਂ ਸਾਰੀਆਂ, ਪਰਮਾਨੈਂਟ ਰੈਜ਼ੀਡੈਂਸ ਵਾਲੇ ਕੈਂਡੀਡੇਟ ਦੀਆਂ ਸਾਰੀਆਂ ਫੈਸਿਲਿਟੀਜ਼ ਦਾ ਬੈਨੀਫਿਟ ਲੈ ਸਕਦਾ ਹੈ।
ਸਭ ਤੋਂ ਵੱਡੀ ਗੱਲ ਹੈ ਕਿ ਜੇਕਰ ਤੁਹਾਡੀ PR ਹੋ ਜਾਂਦੀ ਹੈ ਤਾਂ ਤੁਸੀਂ ਕੱਲ੍ਹ ਨੂੰ ਜਿਵੇਂ ਇੱਥੋਂ ਆਪਾਂ ਜਾਣਾ, GIC ਦੇਣੀ ਪੈਂਦੀ ਹੈ, ਫੀਸ ਦੇਣੀ ਪੈਂਦੀ ਹੈ, ਤਾਂ ਉੱਥੇ ਤੁਸੀਂ ਬਹੁਤ ਘੱਟ ਫੀਸ ਦੇ ਵਿੱਚ ਆਪਣੇ ਬੱਚਿਆਂ ਦੀ ਜਿਹੜੀ ਸਟੱਡੀ ਹੈ ਕਰਾ ਸਕਦੇ ਹੋ। ਇਸ ਦੇ ਲਈ ਤੁਹਾਨੂੰ ਕੋਈ ਵੀ ਇਨਕੁਆਇਰੀ ਹੈਗੀ ਹੈ, ਤੁਸੀਂ ਸਟੱਡੀ visa ਤੇ ਜਾਣਾ, PR ਦੇ ਲਈ ਜਾਣਾ ਜਾਂ work permit ਦੇ ਆਪਸ਼ਨਸ ਵੀ ਤੁਹਾਨੂੰ ਮਿਲ ਸਕਦੇ ਆ। ਤੁਸੀਂ ਹੇਠ ਲਿਖੇ ਨੰਬਰ ਦੇ ਉੱਤੇ ਕਾਲ ਕਰੋ। ਮੈਮ ਨੂੰ ਮਿਲਣਾ ਚਾਹੁੰਦੇ ਹੋ, ਫੇਸ 1 ਮੋਹਾਲੀ ਮਿਲ ਸਕਦੇ ਹੋ, ਨਹੀਂ ਤਾਂ ਜਲੰਧਰ ਔਰ ਅਹਿਮਦਾਬਾਦ ਦੇ ਵਿੱਚ ਵੀ ਕ੍ਰੀਏਟਿਵ ਫਿਊਚਰ ਦੇ ਆਫਿਸਿਸ ਹੈਗੇ ਆ, ਉੱਥੇ ਪਹੁੰਚ ਕੇ ਵੀ ਤੁਸੀਂ ਜਾਣਕਾਰੀ ਹਾਸਲ ਹੈ ਜਿਹੜੀ ਕਰ ਸਕਦੇ ਹੋ। ਬਹੁਤ ਸਾਰੀਆਂ ਸਟੂਡੈਂਟ ਨੇ ਜਿਹੜੇ australia ਜਾਣਾ ਚਾਹੁੰਦੇ ਆ ਮੈਮ, ਬਹੁਤ ਜ਼ਿਆਦਾ ਟਫ ਵੀ ਲੱਗਦਾ ਉਹਨਾਂ ਨੂੰ ਸ਼ਾਇਦ, ਕਿਉਂਕਿ ਇਸ ਤਰ੍ਹਾਂ ਬੋਲਿਆ ਗਿਆ ਹੈ ਹਰੇਕ ਮੰਚ ਦੇ ਉੱਤੋਂ, ਚਾਹੇ ਅਲੱਗ-ਅਲੱਗ ਸੋਸ਼ਲ ਮੀਡੀਆ ਦਾ ਵੀ ਆਪਾਂ ਦੇਖਦੇ ਹਾਂ ਵੀ australia ਨੇ ਸਖਤੀ ਕਰਤੀ, ਸਟ੍ਰਿਕਟ ਹੋ ਗਿਆ, ਹੁਣ ਸਟੂਡੈਂਟ ਨੂੰ visa ਨਹੀਂ ਆਉਂਦਾ। ਔਰ ਬਹੁਤ ਸਾਰੇ ਸਟੂਡੈਂਟ ਇਸ ਤਰ੍ਹਾਂ ਦੇ ਵੀ ਹੈ ਜਿਨ੍ਹਾਂ ਨੇ ਆਲਰੇਡੀ ਅਪਲਾਈ ਵੀ ਕੀਤਾ ਸੀਗਾ, ਪਰ ਉਹਨਾਂ ਦੀਆਂ ਜਿਹੜੀਆਂ GT clear ਨਹੀਂ ਹੋਈ ਜਾਂ ਉਸ ਤੋਂ ਬਾਅਦ ਐਡਮਿਸ਼ਨਸ, ਕਈ ਲੋਕਾਂ ਨੇ ਫੀਸ ਵੀ ਭਰਤੀਆਂ, ਹਾਰ ਕੇ ਉਹਨਾਂ ਨੂੰ ਸਾਲ-ਸਾਲ ਬਾਅਦ ਜਿਹੜੀਆਂ ਫੀਸ ਨੇ ਵਾਪਸ ਕਰਾਉਣੀਆਂ ਪਈਆਂ, ਲੱਖ ਲੱਖ, ਡੇਢ ਡੇਢ ਲੱਖ ਉਹਨਾਂ ਦਾ ਕੱਟਿਆ ਗਿਆ। ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ australia ਦੇ ਵਿੱਚ ਇਸ ਟਾਈਮ ਕਿਸ ਤਰ੍ਹਾਂ ਦਾ ਸਿਨੈਰੀਓ ਹੈ, ਕਿਹੜੇ ਸਟੂਡੈਂਟ ਅਪਲਾਈ ਕਰ ਸਕਦੇ ਆ, ਕੀ ਥੋੜ੍ਹਾ ਜਿਹਾ ਲੀਨੀਐਂਟ ਹੈ ਸਟੂਡੈਂਟ ਦੇ ਲਈ ਹੋਇਆ ਹੈ australia?
ਦੇਖੋ ਪਲਵਿੰਦਰ ਜੀ, ਜਿਹੜੀਆਂ ਚੀਜ਼ਾਂ ਸੀ ਪਿੱਛੇ ਕਨਫਰਮੇਸ਼ਨ ਆਫ ਇਨਰੋਲਮੈਂਟ ਨਹੀਂ ਆਈਆਂ ਬੱਚਿਆਂ ਦੀਆਂ, ਬਹੁਤ ਸਾਰਾ ਬੱਚੇ ਨੇ ਇਹਦੇ 'ਚ ਪੇਸ਼ੈਂਸ ਵੀ ਰੱਖੇ, ਸਰਵਾਈਵ ਵੀ ਕੀਤਾ, ਔਰ ਜਿਹੜਾ ਲਾਸ ਬੱਚਿਆਂ ਦਾ ਹੋਇਆ ਕਿ ਬਹੁਤ ਸਾਰੀਆਂ ਟਿਊਸ਼ਨ ਫੀਸਸ ਜਿਹੜੀਆਂ ਡਿਡਕਟ ਹੋ ਕੇ ਬੱਚਿਆਂ ਦਾ ਆਈਆਂ, ਉਸ ਤੋਂ ਬਾਅਦ ਬੱਚਾ ਅਪਲਾਈ ਵੀ ਨਹੀਂ ਕਰ ਸਕਿਆ। ਇੱਕ ਅਪਲਾਈ ਕਰਕੇ ਰਿਫਿਊਜ਼ਲ ਆਉਣਾ ਜਾਂ visa ਆਉਣਾ ਇੱਕ ਡਿਫਰੈਂਟ ਮੈਟਰ ਰਹਿੰਦਾ ਹੈ ਕਿ ਬੱਚਾ ਐਮਬੈਸੀ ਤੱਕ ਆਪਣੀ ਫਾਈਲ ਨਹੀਂ ਪਹੁੰਚਾ ਸਕਿਆ ਤੇ ਉਹਦੇ ਵਿੱਚ ਬੱਚੇ ਕਾਫੀ ਹਰਾਸ਼ ਹੋਏ ਨੇ। ਔਰ ਜਦੋਂ ਦਾ ਇਹ GT ਜਿਹੜਾ ਚੇਂਜ ਹੋਇਆ GT criteria ਨੂੰ ਲੈ ਕੇ, ਉਹਦੇ ਵਿੱਚ ਕੀ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਬੱਚਿਆਂ ਨੂੰ ਇਹ ਦਿੱਕਤਾਂ ਪ੍ਰੋਬਲਮ ਨਹੀਂ ਆਉਣਗੀਆਂ। ਜਲਦੀ ਕਨਫਰਮੇਸ਼ਨ ਆਫ ਇਨਰੋਲਮੈਂਟ ਜਿਹੜੀ ਆ ਬੱਚਿਆਂ ਦੀ ਦਿੱਤੀ ਜਾਊਗੀ। ਔਰ ਉਹਦੇ ਵਿੱਚ ਕੀ ਹੈ ਕਿ ਇਹ ਜਿਹੜੇ ਬੱਚੇ ਨੇ ਚੈਲੰਜਸ ਲਏ ਨੇ, 6-6 ਮਹੀਨੇ, 4-4 ਮਹੀਨੇ ਕਨਫਰਮੇਸ਼ਨ ਆਫ ਇਨਰੋਲਮੈਂਟ ਲਈ ਵੇਟ ਕੀਤੀ ਆ, ਉਹ ਕਿਤੇ ਨਾ ਕਿਤੇ ਹੁਣ ਜਿਹੜੀਆਂ ਚੀਜ਼ਾਂ ਉਹ ਰਿਲੈਕਸ ਹੁੰਦੀਆਂ ਨਜ਼ਰ ਆ ਰਹੀਆਂ ਨੇ, ਆਉਣ ਵਾਲੇ ਟਾਈਮ 'ਚ ਰਿਲੈਕਸ ਹੋਣਗੀਆਂ। ਬਾਕੀ 2022 ਜਿਹੜਾ 23 ਵਾਲਾ ਬੱਚਾ ਉਹ ਅਪਲਾਈ ਨਹੀਂ ਕਰ ਸਕੂਗਾ, ਉਹ ਕਲਚਰ ਸਟੱਡੀ ਐਕਸਚੇਂਜ ਪ੍ਰੋਗਰਾਮ 'ਚ ਹੀ ਅਪਲਾਈ ਕਰਕੇ ਜਾ ਸਕਦਾ ਹੈ। ਔਰ ਜੇ ਮੈਂ ਗੱਲ ਕਰਾਂ ਕਿ ਜਿਹੜਾ 2024 ਵਾਲਾ ਬੱਚਾ, ਉਹਨੂੰ ਵੀ ਆਪਣਾ ਗੈਪ ਨਹੀਂ ਪਾਉਣਾ ਚਾਹੀਦਾ, ਨਾਲ ਦੀ ਨਾਲ ਆਪਣਾ ਇਨਟੇਕ ਹੁਣੇ ਹੀ ਆਪਣੀ ਜਿਹੜੀ ਆ ਕੰਡੀਸ਼ਨਲ ਮੰਗਵਾ ਕੇ ਰੱਖ ਲੈਣੀ ਚਾਹੀਦੀ ਹੈ। ਆਪਣਾ IELTS ਦੀ ਤਿਆਰੀ ਹੁਣੇ ਕਰ ਲੈਣ ਪਲੱਸ 2 ਵਾਲੇ ਬੱਚੇ ਜਾਂ ਗ੍ਰੈਜੂਏਸ਼ਨ ਵਾਲੇ ਬੱਚੇ, ਜਿਹੜੇ ਵੀ ਬੱਚੇ ਆਪਣਾ australia ਜਾਣ ਦਾ ਡ੍ਰੀਮ ਦੇਖ ਰਹੇ ਨੇ, ਉਹਨਾਂ ਨੂੰ ਡਿਲੇ ਨਹੀਂ ਕਰਨਾ ਚਾਹੀਦਾ, ਕਿਉਂਕਿ 2 ਮਹੀਨੇ ਦੇ ਗੈਪ ਦੇ ਉੱਤੇ ਵੀ ਆਉਣ ਵਾਲੇ ਟਾਈਮ 'ਚ australia ਜਿਹੜਾ ਜਸਟੀਫਿਕੇਸ਼ਨ ਮੰਗ ਸਕਦਾ ਹੈ ਕਿ ਤੁਹਾਡੀ ਸਟੱਡੀ ਦੇ ਅੰਦਰ ਇਹ ਗੈਪ ਕਿਉਂ ਪਿਆ, ਤੇ 2 ਮਹੀਨੇ ਤੋਂ ਉੱਪਰ ਗੈਪ ਨਾ ਵਧਾਓ। ਨਾਲ ਦੀ ਨਾਲ ਆਪਣੇ ਜਿਹੜੇ ਆ ਜਿਹੜੀਆਂ ਚੀਜ਼ਾਂ ਮੈਨੇਜ ਕਰਕੇ ਰੱਖੋ, ਆਪਣੇ ਡਾਕੂਮੈਂਟਸ, ਆਪਣੇ ਪੇਪਰ ਵਰਕ ਦੇ ਉੱਤੇ ਕੰਮ ਕਰਕੇ ਰੱਖੋ। ਯੂਨੀਵਰਸਿਟੀ ਕਾਲਜ ਦੇ ਵਿੱਚ ਹੁਣੇ ਚੈੱਕ ਕਰਕੇ ਰੱਖੋ ਕਿ ਕਿੱਥੇ ਤੁਸੀਂ ਐਡਮਿਸ਼ਨ ਪੁੱਟ ਔਨ ਕਰਨੀ ਆ। ਬਾਕੀ 2023 ਵਾਲੇ ਬੱਚਿਆਂ ਦੇ ਲਈ australia ਦੇ ਵਿੱਚ ਕੋਈ ਆਪਸ਼ਨ ਨਹੀਂ ਬਚੀ ਕਲਚਰ ਸਟੱਡੀ ਐਕਸਚੇਂਜ ਪ੍ਰੋਗਰਾਮ ਤੋਂ ਬਿਨਾਂ। ਕਲਚਰ ਸਟੱਡੀ ਐਕਸਚੇਂਜ ਪ੍ਰੋਗਰਾਮ 'ਚ ਅਪਲਾਈ ਕਰਕੇ ਤੁਸੀਂ ਜਾ ਸਕਦੇ ਹੋ। ਕਲਚਰ ਸਟੱਡੀ ਐਕਸਚੇਂਜ ਪ੍ਰੋਗਰਾਮ ਹੀ ਤੁਹਾਡੇ ਕੋਲ ਲਾਸਟ ਆਪਸ਼ਨ ਨੇ ਔਰ ਸਾਡੇ ਕਾਫੀ ਬੱਚੇ ਜਾ ਵੀ ਚੁੱਕੇ ਨੇ। ਅਸੀਂ ਬੈਕ ਟੂ ਬੈਕ ਜਿਹੜੇ ਰਿਵਿਊਜ਼ ਹੈ ਉਹਨਾਂ ਬੱਚਿਆਂ ਤੋਂ ਲਿਆ ਕੇ ਸੋਸ਼ਲ ਮੀਡੀਆਜ਼ ਦੇ ਉੱਤੇ ਟਾਈਮ ਜਿਹੜੇ ਪੋਸਟ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ। ਔਰ ਕਲਚਰ ਸਟੱਡੀ ਐਕਸਚੇਂਜ ਪ੍ਰੋਗਰਾਮ 'ਚ ਅੱਛਾ visa ਸਕਸੈਸ ਰੇਟ ਵੀ ਆ, ਬੈਕ ਟੂ ਬੈਕ ਸਾਡੇ ਵੀਜ਼ਾਸ ਵੀ ਆ ਰਹੇ ਨੇ। ਹੋਰ ਵੀ ਕਾਫੀ ਜਿਹੜੇ ਸਟੂਡੈਂਟਸ ਹੈ ਜਿਨ੍ਹਾਂ ਦੀਆਂ ਅਸੀਂ ਵੀਜ਼ਾਸ ਲਏ ਨੇ, ਉਹਨਾਂ ਦੀਆਂ ਵੀਡੀਓਜ਼ ਟਾਈਮਲੀ ਅਸੀਂ ਅਪਲੋਡ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ ਤਾਂ ਕਿ ਤੁਹਾਡੇ ਤੱਕ ਇਨਫੋਰਮੇਸ਼ਨ ਸਹੀ ਤਰੀਕੇ ਨਾਲ ਪਹੁੰਚ ਸਕੇ। ਔਰ ਜਿਹੜਾ Australia culture study exchange program ਵੀ ਸਾਡੇ ਕੋਲ ਅਵੇਲੇਬਲ ਆ, new zealand the visit to work ਵੀ ਸਾਡੇ ਕੋਲ ਅਵੇਲੇਬਲ ਆ। ਖਾਸ ਕਰਕੇ ਫਾਰਮਿੰਗ ਵਾਲੇ ਬੰਦਿਆਂ ਦੇ ਲਈ ਜਿਹੜਾ new zealand ਵਾਲੀ ਆਪਸ਼ਨ ਸਾਡੇ ਕੋਲ ਜਿਹੜੀ ਆ ਅਵੇਲੇਬਲ ਆ। ਉਹਦੇ new zealand ਦੇ ਵਿੱਚ ਵੀ ਤੁਸੀਂ ਵਿਜ਼ਟਰ ਵੀਜ਼ੇ ਤੋਂ ਬਾਅਦ work permit ਉੱਥੇ ਜਾ ਕੇ ਕਨਵਰਟ ਕਰਵਾ ਸਕਦੇ ਹੋ।
ਬਿਲਕੁਲ ਮੈਮ, ਤੁਸੀਂ ਹੁਣੇ australia Study Visa ਦੇ ਨਾਲ ਨਾਲ ਕਲਚਰ ਐਕਸਚੇਂਜ ਪ੍ਰੋਗਰਾਮ ਦੀ ਗੱਲ ਕੀਤੀ ਹੈ। ਇਸ ਦੇ ਵਿੱਚ ਕਿੰਨਾ ਕੁ ਸਕਸੈਸ ਰੇਟ ਹੈਗਾ ਔਰ ਕਿਸ ਤਰ੍ਹਾਂ ਦੀਆਂ ਪ੍ਰੋਫਾਈਲਸ ਨੇ ਜੋ ਲਾਸਟ ਤੁਸੀਂ ਵੀਜ਼ੇ ਲਏ ਆ ਉਹਨਾਂ ਦੀਆਂ, ਔਰ ਉੱਥੇ ਜਾ ਕੇ ਕਿੰਨੇ ਟਾਈਮ ਦੇ ਵਿੱਚ ਕਨਵਰਟ ਜਿਹੜੀ ਹੋ ਜਾਂਦੀ ਹੈ ਇਹ ਫਾਈਲ?
ਦੇਖੋ ਪਲਵਿੰਦਰ ਜੀ, ਜਿਹੜਾ ਕਲਚਰ ਸਟੱਡੀ ਐਕਸਚੇਂਜ ਪ੍ਰੋਗਰਾਮ ਹੈ, ਇੱਕ ਤਰ੍ਹਾਂ ਦੇ ਨਾਲ ਇਹ ਟੂਰਿਸਟ visa ਹੈ, ਬਟ ਇਹ ਟੂਰਿਸਟ visa ਉਹ ਟੂਰਿਸਟ visa ਨਹੀਂ ਹੈ ਜਿਹੜੇ ਟੂਰਿਸਟ visa ਤੇ ਅਸੀਂ ਘੁੰਮਣ ਜਾਂਦੇ ਹਾਂ। ਇਹ ਟੂਰਿਸਟ visa ਜਿਹੜਾ ਹੈਗਾ ਹੈ, ਇਹਦੇ ਵਿੱਚ ਤੁਹਾਡੇ ਕੋਲ ਆਪਸ਼ਨ ਹੈ ਕਿ ਤੁਸੀਂ ਉੱਥੇ ਜਾ ਕੇ ਆਪਣਾ ਸਟੱਡੀ ਪਰਮਿਟ ਕਨਵਰਟ ਕਰਾ ਸਕਦੇ ਹੋ। ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੇ IELTS ਦੀ ਜ਼ਰੂਰਤ ਨਹੀਂ ਹੈ, ਤੁਹਾਨੂੰ ਕੋਈ PTE ਦੀ ਇੱਥੋਂ ਜ਼ਰੂਰਤ ਨਹੀਂ ਹੈ ਆਪਣਾ ਇੱਥੋਂ visa ਅਪਲਾਈ ਕਰਨ ਦੇ ਲਈ, ਔਰ ਨਾ ਹੀ ਤੁਹਾਨੂੰ ਕੋਈ ਲੰਬੇ ਚੌੜੇ ਇਹਦੇ ਵਿੱਚ ਬੈਂਕਿੰਗ ਦੀ ਜ਼ਰੂਰਤ ਹੈ ਕਿ ਜਿਹਦੀ ਤੁਹਾਨੂੰ ਜਸਟੀਫਿਕੇਸ਼ਨ ਦੇਣੀ ਪਵੇ। ਇਹਦੇ ਵਿੱਚ ਤੁਹਾਡਾ ਸਟੱਡੀ visa ਦੇ ਵਿੱਚ ਕਿੰਨਾ ਵੀ ਗੈਪ ਆ, ਤੁਸੀਂ ਕਲਚਰ ਸਟੱਡੀ ਐਕਸਚੇਂਜ ਪ੍ਰੋਗਰਾਮ 'ਚ ਜਾ ਕੇ ਆਪਣਾ ਉੱਥੇ ਅਪਲਾਈ ਜਿਹੜਾ ਸਟੱਡੀ ਲਈ ਕਰ ਸਕਦੇ ਹੋ। ਔਰ ਨਾਲ ਦੀ ਨਾਲ ਜਦੋਂ ਸਟੱਡੀ ਪਰਮਿਟ ਤੁਹਾਡਾ ਕਨਵਰਟ ਨਹੀਂ ਹੁੰਦਾ, ਤੁਹਾਨੂੰ ਬ੍ਰਿਜਿੰਗ ਜਿਹੜਾ visa ਉੱਥੇ ਦਿੱਤਾ ਜਾਂਦਾ ਹੈ। ਜਿਹੜਾ ਬ੍ਰਿਜਿੰਗ visa ਹੈ, ਤੁਹਾਡੇ ਲਈ ਉੱਥੇ ਸਟੇ ਆ, ਤੁਸੀਂ ਇਨ ਬਿਟਵੀਨ ਤੁਸੀਂ ਆਪਣੀ ਉੱਥੇ ਸਟੱਡੀ ਕੰਟੀਨਿਊ ਕਰ ਸਕਦੇ ਹੋ। ਸਟੱਡੀ ਕੰਟੀਨਿਊ ਕਰਨ ਤੋਂ ਬਾਅਦ, ਉਸ ਤੋਂ ਬਾਅਦ ਤੁਹਾਡਾ ਸਟੱਡੀ ਪਰਮਿਟ ਜਿਹੜਾ ਉਹ ਕਨਵਰਟ ਹੋ ਜਾਂਦਾ ਹੈ। ਹੁਣ ਉੱਥੇ ਸਟੱਡੀ ਪਰਮਿਟ ਕਨਵਰਟ ਹੋਣ ਦੇ ਲਈ IELTS PTE ਦੀ ਜ਼ਰੂਰਤ ਹੈ ਕਿ ਨਹੀਂ, ਬੱਚਿਆਂ ਦਾ ਜਿਹੜਾ ਮੇਜਰ ਸਵਾਲ ਹੁੰਦਾ ਹੈ। ਉੱਥੇ ਡਿਪੈਂਡ ਔਨ ਹੈ ਕਿ ਤੁਸੀਂ ਕਿਵੇਂ ਦੇ ਕਾਲਜ, ਕਿਵੇਂ ਦੀ ਯੂਨੀਵਰਸਿਟੀ 'ਚ ਅਪਲਾਈ ਕਰ ਰਹੇ ਹੋ। ਜੇ ਤੁਸੀਂ ਬਹੁਤ ਅੱਛੀ ਯੂਨੀਵਰਸਿਟੀ, ਲੈਵਲ 1 ਦੀ ਯੂਨੀਵਰਸਿਟੀ 'ਚ ਅਪਲਾਈ ਕਰਦੇ ਹੋ ਤੇ IELTS PTE ਦੀ ਰਿਕੁਆਇਰਮੈਂਟ ਹੁੰਦੀ ਹੈ, ਬਟ ਸਾਡੇ ਕੋਲ ਐਵੇਂ ਦੀਆਂ ਯੂਨੀਵਰਸਿਟੀ ਕਾਲਜਿਸ ਵੀ ਅਵੇਲੇਬਲ ਨੇ ਜਿੱਥੇ PTE IELTS ਦੀ ਬਿਲਕੁਲ ਜ਼ਰੂਰਤ ਨਹੀਂ ਹੈ। ਤੁਸੀਂ without PTE IELTS ਵੀ ਉੱਥੇ ਜਾ ਕੇ ਆਪਣਾ ਸਟੱਡੀ ਪਰਮਿਟ ਕਨਵਰਟ ਕਰਵਾ ਸਕਦੇ ਹੋ।
ਬਿਲਕੁਲ, ਤੁਸੀਂ ਉੱਥੇ ਜਾ ਕੇ ਜਿਹੜਾ ਹੈ ਕਲਚਰ ਐਕਸਚੇਂਜ ਪ੍ਰੋਗਰਾਮ ਵੀ, ਖਾਸ ਤੌਰ ਤੇ ਜਿਹੜੇ ਸਟੂਡੈਂਟਸ ਦਾ ਗੈਪ ਪੈ ਚੁੱਕਾ ਹੈ, ਤੁਸੀਂ 2019 20 ਪਾਸ ਆਊਟ ਹੋ, 21 ਪਾਸ ਆਊਟ ਹੋ, 22 ਪਾਸ ਆਊਟ ਹੋ, ਉਹਨਾਂ ਦੇ ਲਈ ਕੋਈ ਆਪਸ਼ਨ ਨਹੀਂ ਬਚਦੀ, ਤਾਂ ਉਹ ਕਲਚਰ ਐਕਸਚੇਂਜ ਪ੍ਰੋਗਰਾਮ ਰਾਹੀਂ ਆਪਣਾ australia ਜਾਣ ਦਾ ਸੁਪਨਾ ਪੂਰਾ ਕਰ ਸਕਦੇ ਆ। ਉੱਥੇ ਬਹੁਤ ਸਾਰੀਆਂ ਉਹਨਾਂ ਨੂੰ ਆਪਸ਼ਨਸ ਮਿਲ ਸਕਦੀਆਂ, ਜਿਵੇਂ ਮੈਮ ਨੇ ਕਿਹਾ ਕਿ ਉੱਥੇ ਜਾ ਕੇ ਕਨਵਰਟ ਤੁਸੀਂ ਸਟੱਡੀ visa ਦੇ ਵਿੱਚ ਆਪਣੇ ਉਸ ਨੂੰ ਜਿਹੜਾ ਤੁਹਾਡਾ visa ਉਸ ਨੂੰ ਕਰਵਾ ਸਕਦੇ ਹੋ। ਮੈਂ ਤੇ ਬਹੁਤ ਹੀ ਆਪਸ਼ਨਸ ਤੁਹਾਨੂੰ ਹੋਰ ਵੀ ਇਸ ਤੋਂ ਇਲਾਵਾ ਮਿਲਣੀਆਂ। 2023 ਪਾਸ ਆਊਟ ਦੇ ਲਈ ਮੈਮ ਕਿਹੜੀ ਇਨਟੇਕ ਹੈਗਾ ਅਵੇਲੇਬਲ? ਕਿਉਂਕਿ ਇਸ ਤੋਂ ਨੈਕਸਟ ਇਨਟੇਕ ਜੇ ਉਹ ਅਪਲਾਈ ਕਰਦੇ ਆ ਤਾਂ ਹੋ ਸਕਦਾ ਉਹਨਾਂ ਦਾ 1 ਇਅਰ ਦਾ ਗੈਪ ਹੈ ਜਿਹੜਾ ਉਹ ਮੰਨਿਆ ਜਾਊਗਾ, ਕਿ ਹੁਣ ਕਿਹੜਾ ਇਨਟੇਕ ਉਹਨਾਂ ਲਈ ਅਵੇਲੇਬਲ ਹੈ ਔਰ ਕਦੋਂ ਤੱਕ ਜਿਹੜਾ ਅਪਲਾਈ ਕਰਕੇ ਉਹ visa ਲੈ ਸਕਦੇ ਆ?
ਹੁਣ ਸਾਡੇ ਕੋਲ ਸਤੰਬਰ ਇਨਟੇਕ ਹੈ ਜਿਹੜੇ 2023 ਵਾਲੇ ਬੱਚੇ ਨੇ, ਤੇ 24 ਵਾਲਿਆਂ ਲਈ ਵੀ ਸਤੰਬਰ ਇਨਟੇਕ ਅਵੇਲੇਬਲ ਆ। ਤੁਸੀਂ ਸਤੰਬਰ ਇਨਟੇਕ ਵੀ ਲੈ ਸਕਦੇ ਹੋ, ਸਾਡੇ ਕੋਲ ਨਵੰਬਰ ਇਨਟੇਕ ਵੀ ਲੈ ਸਕਦੇ ਹੋ। ਤੇ ਤੁਹਾਡੇ ਕੋਲ ਜਿਹੜੀਆਂ ਇਹ ਚੀਜ਼ਾਂ ਸਤੰਬਰ ਔਰ ਨਵੰਬਰ ਦੋ ਇਨਟੇਕਸ, ਸਾਡੇ ਕੋਲ ਹਰ 2 ਮਹੀਨੇ ਬਾਅਦ ਇਨਟੇਕ ਵੈਸੇ ਅਵੇਲੇਬਲ ਹੁੰਦਾ australia ਦੇ ਵਿੱਚ ਕਲਚਰ ਸਟੱਡੀ ਐਕਸਚੇਂਜ ਪ੍ਰੋਗਰਾਮ ਵਾਲੇ ਖਾਸ ਕਰਕੇ ਬੱਚਿਆਂ ਲਈ। ਤੇ ਜਿਹੜੇ ਸਾਡੇ 2024 ਵਾਲੇ ਬੱਚੇ ਨੇ, ਉਹਨਾਂ ਲਈ ਸਤੰਬਰ ਇਨਟੇਕ ਅਵੇਲੇਬਲ ਹੈ ਤੇ ਤੁਸੀਂ ਜਾ ਸਕਦੇ ਹੋ। ਜੂਨ ਦੇ ਵਿੱਚ ਵੀ ਸਾਡੇ ਕੋਲ ਕੁਝ ਸੀਟਸ ਜਿਹੜੀਆਂ ਅਵੇਲੇਬਲ ਆ ਕਲਚਰ ਸਟੱਡੀ ਐਕਸਚੇਂਜ ਪ੍ਰੋਗਰਾਮ ਵਾਲੇ ਬੱਚਿਆਂ ਦੇ ਲਈ, ਤੇ ਉਹਦੇ ਵਿੱਚ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਸਾਡੇ ਕੋਲ ਹਰ ਮਹੀਨੇ 2 ਮਹੀਨੇ ਬਾਅਦ ਜਿਹੜੇ ਇਨਟੇਕ, ਰੋਲਿੰਗ ਇਨਟੇਕ ਹੈ, ਉਹ ਕਲਚਰ ਸਟੱਡੀ ਐਕਸਚੇਂਜ ਪ੍ਰੋਗਰਾਮ ਵਾਲੇ ਬੱਚਿਆਂ ਲਈ ਅਵੇਲੇਬਲ ਹੁੰਦੇ ਨੇ। ਉਹ ਕਿਸੇ ਵੀ ਟਾਈਮ ਆ ਕੇ ਸਾਡੇ ਕੋਲ ਜਿਹੜੀ ਆ ਅਸੈਸਮੈਂਟ ਲੈ ਕੇ ਆਪਣਾ ਅਪਲਾਈ ਕਰ ਸਕਦੇ ਨੇ।
ਬਿਲਕੁਲ, ਜੇ ਤੁਸੀਂ ਇਨਟੇਕ ਦੀ ਗੱਲ ਕਰਦੇ ਆ, ਜਿਹੜੇ 23 ਪਾਸ ਆਊਟ ਬੱਚੇ ਨੇ ਉਹਨਾਂ ਲਈ ਬਹੁਤ ਹੀ ਘੱਟ ਸਮਾਂ ਹੈ, ਕਿਉਂਕਿ ਨੈਕਸਟ 2024 ਪਾਸ ਆਊਟ ਸਟੂਡੈਂਟ ਨੇ ਜਿਹੜੇ ਉਹ ਵੀ ਲਾਈਨ ਦੇ ਵਿੱਚ ਲੱਗ ਜਾਣਗੇ ਆਉਣ ਵਾਲੇ ਟਾਈਮ ਦੇ ਵਿੱਚ। ਜੇ ਤੁਸੀਂ ਜਨਵਰੀ ਇਨਟੇਕ ਦੀ ਗੱਲ ਕਰਦੇ ਹੋ ਤਾਂ ਤੁਹਾਨੂੰ ਦੇਰ ਕਰਨ ਦੀ ਲੋੜ ਨਹੀਂ। ਜਿਹੜੇ ਵੀ ਸਟੂਡੈਂਟ ਵਿਦੇਸ਼ ਜਾਣਾ ਚਾਹੁੰਦੇ ਆ, ਤੁਸੀਂ ਟੂਰਿਸਟ ਵੀਜ਼ੇ ਤੇ ਜਾਣਾ ਹੈ, ਵਰਕ ਵੀਜ਼ੇ ਤੇ ਜਾਣਾ ਜਾਂ ਤੁਸੀਂ PR ਦੇ ਲਈ ਜਾਣਾ, ਆਪਾਂ ਗੱਲ ਸਟੱਡੀ visa ਦੀ ਕਰ ਰਹੇ ਹਾਂ, ਕਲਚਰ ਐਕਸਚੇਂਜ ਪ੍ਰੋਗਰਾਮ ਰਾਹੀਂ ਵੀ ਤੁਸੀਂ australia ਪਹੁੰਚ ਸਕਦੇ ਹੋ। australia ਬਹੁਤ ਸਾਰੇ ਸਟੂਡੈਂਟ ਜਾਣਾ ਚਾਹੁੰਦੇ ਆ। ਮੈਮ, GT ਨੂੰ ਲੈ ਕੇ ਕਿਸ ਤਰ੍ਹਾਂ ਦੇ ਚੇਂਜਿੰਗ ਦੇਖਣ ਨੂੰ ਮਿਲ ਰਹੇ ਹੈ ਔਰ ਕੀ ਸਟੂਡੈਂਟ ਨੂੰ ਕੋਈ ਇਹਨਾਂ ਚੀਜ਼ਾਂ ਦਾ ਬੈਨੀਫਿਟ ਹੋ ਸਕਦਾ, ਜਿਵੇਂ GST ਹੋਇਆ, ਜੈਨੂਅਲ ਸਟੂਡੈਂਟ ਟੈਸਟ ਜਿਹਨੂੰ ਆਪਾਂ ਕਹਿ ਦਿੰਦੇ ਆ, ਉਸ ਦਾ ਕੋਈ ਸਟੂਡੈਂਟ ਨੂੰ ਬੈਨੀਫਿਟ ਹੈਗਾ ਕਿ visa ਆਉਣ ਦੇ ਵਿੱਚ ਕੋਈ ਥੋੜ੍ਹਾ ਜਿਹਾ ਆਸਾਨੀ ਨਾਲ visa ਆ ਸਕੇ?
ਜਿਹੜਾ GST ਹੋਇਆ ਇਸ ਟਾਈਮ ਤੇ ਇਹਦੇ ਵਿੱਚ ਇਹੀ ਹੈਲਪ ਹੈ ਕਿ GST ਦੇ ਵਿੱਚ ਜਿਹੜੀਆਂ ਕਲੈਰੀਫਿਕੇਸ਼ਨਸ ਨੇ ਉਹ ਪ੍ਰੋਪਰ ਦੇਣੀਆਂ ਪੈਣਗੀਆਂ, ਔਰ ਜਿਹੜੀਆਂ ਚੀਜ਼ਾਂ ਮੈਂ ਕਲੀਅਰ ਕਰ ਚੁੱਕੀ ਹਾਂ ਪਹਿਲਾਂ ਵੀ ਕਿ ਇਹਦੇ ਵਿੱਚ ਇਹ ਆ ਕਿ GST ਜਿਹੜਾ ਲਾਗੂ ਹੋਇਆ, ਇਹਦੇ ਵਿੱਚ ਜਿਹੜੀਆਂ ਚੀਜ਼ਾਂ ਹੋਈਆਂ, ਇੱਕ ਤਾਂ ਬੈਂਕਿੰਗ ਨੂੰ ਲੈ ਕੇ ਥੋੜ੍ਹਾ ਜਿਹਾ ਆਪਾਂ ਨੂੰ ਅਵੇਅਰ ਰਹਿਣ ਦੀ ਜ਼ਰੂਰਤ ਆ, ਔਰ GST ਜਿਹੜਾ ਇਹ ਤੁਹਾਡੀ ਹੈਲਪਿੰਗ ਦੇ ਲਈ ਆ। ਰੂਲ ਐਂਡ ਰੈਗੂਲੇਸ਼ਨ ਦੇ ਵਿੱਚ ਕੋਈ ਬਹੁਤ ਜਿਹੜੇ ਮੈਂ ਕਹਾਂ ਕਿ ਮਾਈਨਰ ਜਿਹੇ ਚੇਂਜਿਸ ਨੇ, ਬਹੁਤ ਵੱਡੇ ਚੇਂਜਿਸ ਨਹੀਂ ਹੈ, ਪਰ GST ਦੇ ਵਿੱਚ ਜਿਹੜੀਆਂ ਚੀਜ਼ਾਂ ਸਾਡੀਆਂ ਹੋਈਆਂ, ਇੱਕ ਤਾਂ ਬੈਂਕਿੰਗ ਨੂੰ ਲੈ ਕੇ ਕਲੈਰੀਫਿਕੇਸ਼ਨ ਜਿਹੜੀ ਉਹ ਪ੍ਰੋਪਰ ਦੇਣੀ ਪਊਗੀ। ਜਿਹੜੇ ਤੁਸੀਂ ਬਾਹਰ ਤੋਂ ਫੰਡ ਅਰੇਂਜ ਕਰਾਉਂਦੇ ਸੀ, ਉਹਦੇ ਲਈ ਥੋੜ੍ਹਾ ਜਿਹਾ ਸਾਨੂੰ ਸੀਰੀਅਸ ਹੋਣ ਦੀ ਜ਼ਰੂਰਤ ਹੈ। ਦੂਸਰੀ ਗੱਲ ਆ, GST ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਕਨਫਰਮੇਸ਼ਨ ਆਫ ਇਨਰੋਲਮੈਂਟ ਆ, ਸਾਡੀ ਕਿਤੇ ਨਾ ਕਿਤੇ ਡਿਲੇ ਹੁੰਦੀ ਸੀ, ਉਹ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਆ ਉਹ ਡਿਲੇ ਨਹੀਂ ਹੋਊਗੀ। ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਟਾਈਮਲੀ ਬੱਚਿਆਂ ਦੀਆਂ GST ਦੇ ਥਰੂ ਜਿਹੜੀਆਂ ਕਨਫਰਮੇਸ਼ਨ ਆਫ ਇਨਰੋਲਮੈਂਟ ਆਉਣਗੀਆਂ, ਤੇ ਇਹਦੇ ਵਿੱਚ ਇਹਦਾ ਬੈਨੀਫਿਟ 2024 ਵਾਲੇ ਜਿਹੜੇ ਸਾਡੇ ਸਟੂਡੈਂਟਸ ਲੈਣਗੇ। ਉਹਦੇ ਵਿੱਚ ਵੀ ਇਹ ਨਾ ਸੋਚੇ ਕਿ ਬੱਚਾ ਆਰਾਮ ਨਾਲ ਅਪਲਾਈ ਕਰੇ, ਡਿਲੇ ਨਾ ਕਰੇ। ਹੁਣ ਜਿੰਨਾ ਬੱਚਿਆਂ ਦੇ ਰਿਜ਼ਲਟ ਅਵੇਟਡ ਨੇ, ਉਹ ਬੱਚੇ ਕੀ ਕਰਨ, ਆਪਣਾ ਰਿਜ਼ਲਟ ਦੀ ਤਾਂ ਵੇਟ ਕਰ ਰਹੇ ਆ, ਨਾਲ ਦੀ ਨਾਲ ਆਪਣੀ PTE IELTS ਦੇ ਉੱਤੇ ਫੋਕਸ ਕਰਨ ਦੀ ਜ਼ਰੂਰਤ ਹੈ, ਤਾਂ ਕਿ ਜਿਹੜਾ ਉਹ ਟਾਈਮ, ਜਿਹੜਾ ਸਮਾਂ, ਉਹ ਵੇਸਟ ਨਾ ਹੋਵੇ ਬੱਚਿਆਂ ਦਾ। ਤੇ new zealand ਦੀਆਂ ਵੀ ਸਾਡੇ ਕੋਲ ਕਾਫੀ ਆਪਸ਼ਨ ਨੇ, ਵਿਜ਼ਿਟ ਟੂ ਜਿਹੜਾ ਵਰਕ ਸਾਡੇ ਕੋਲ new zealand ਦਾ ਵੀ ਅਵੇਲੇਬਲ ਹੈ।
ਮੈਮ, ਤੁਸੀਂ ਹੁਣੇ ਪਹਿਲਾਂ ਵੀ ਗੱਲ ਕੀਤੀ ਸੀ, ਚਲੋ ਆਪਾਂ australia ਦੀ, canada ਦੀ ਹਮੇਸ਼ਾ ਹੀ ਗੱਲ ਕਰਦੇ ਹਾਂ। new zealand ਵੀ ਇੱਕ ਅੱਛੀ ਕੰਟਰੀ ਹੈਗੀ ਹੈ, ਬਹੁਤ ਸਾਰੇ ਪੰਜਾਬੀ ਉੱਥੇ ਆਲਰੇਡੀ ਪਹੁੰਚੇ ਹੋਏ ਨੇ, ਵਧੀਆ ਕੰਮ ਕਰ ਰਹੇ ਆ, ਸਟੂਡੈਂਟ ਵੀ ਸੈਟਲ ਨੇ ਔਰ ਪਿੱਛੇ ਸਟ੍ਰਿਕਟ ਵੀ ਸੀਗਾ, ਪਰ ਹੁਣ ਜਿਵੇਂ ਤੁਸੀਂ ਕਿਹਾ ਵਿਜ਼ਿਟ ਟੂ ਵਰਕ visa, ਇੱਕ ਐਕਚੁਅਲ ਕੀ ਹੈਗਾ, ਕਿਸ ਤਰ੍ਹਾਂ ਦੇ ਨਾਲ ਕਿਹੜੇ ਕਿਹੜੇ ਜਿਹੜੇ ਕੈਂਡੀਡੇਟਸ ਨੇ ਇਸ ਦੇ ਵਿੱਚ ਅਪਲਾਈ ਕਰ ਸਕਦੇ ਆ?
ਇਹ ਖਾਸ ਕਰਕੇ ਸਾਡੇ ਫਾਰਮਰ ਦੇ ਲਈ ਆ ਔਰ ਇਹਦੇ ਵਿੱਚ ਕੋਈ ਵੀ IELTS ਦੀ ਜਾਂ ਕੋਈ ਵੀ ਤੁਹਾਡੀ ਸਟੱਡੀ ਦੀ ਜ਼ਰੂਰਤ ਨਹੀਂ ਹੈ ਕਿਸੇ ਵੀ ਤਰ੍ਹਾਂ ਦੀ। ਸਿਰਫ ਤੁਹਾਨੂੰ ਫਾਰਮਿੰਗ ਦੇ ਵਿੱਚ ਜੇ ਤਾਂ ਐਕਸਪੀਰੀਅੰਸ ਹੈਗਾ ਹੈ ਤੇ ਫਾਰਮਿੰਗ ਵਾਲੇ ਇਹਦੇ ਵਿੱਚ ਅਪਲਾਈ ਕਰਕੇ ਵਿਜ਼ਟਰ visa ਤੇ ਜਾ ਸਕਦੇ ਨੇ। ਉੱਥੇ ਜਾ ਕੇ ਤੁਹਾਡਾ work permit ਜਿਹੜਾ ਉਹ ਕਨਵਰਟ ਹੋਊਗਾ। ਇਹਦੇ ਵਿੱਚ ਕੋਈ ਲੰਬੀ ਚੌੜੀ ਤੁਹਾਡੀ ਬੈਂਕਿੰਗ ਦੀ ਜ਼ਰੂਰਤ ਨਹੀਂ ਆ। ਔਰ ਜਿਹੜਾ new zealand ਹੈ ਉਹ ਹਮੇਸ਼ਾ ਜਿਹੜਾ ਹੈ ਫਾਰਮਿੰਗ ਦੇ ਲਈ ਜਿਹੜਾ ਹੈ ਸਭ ਤੋਂ ਇੱਕ ਉਹ ਕੰਟਰੀ ਗਿਣਿਆ ਗਿਆ ਕਿ ਸਭ ਤੋਂ ਜ਼ਿਆਦਾ ਫਾਰਮਿੰਗ ਉੱਥੇ ਹੁੰਦੀ ਹੈ। ਅਤੇ ਉੱਥੇ ਜਾ ਕੇ ਤੁਸੀਂ ਕਿਹੜੇ ਏਰੀਆ 'ਚ ਜਾਣਾ ਹੈ, ਕਿੱਥੇ ਜਾਣਾ ਹੈ, ਤੁਹਾਡੀ ਆਪਣੀ ਵੀ ਚੋਇਸ ਹੋ ਸਕਦੀ ਹੈ। ਸਾਡੇ ਵੱਲੋਂ ਵੀ ਤੁਹਾਨੂੰ ਉਹਦੇ ਵਿੱਚ ਸੈਟਲਮੈਂਟਸ ਦੇਣ ਦੀ ਕੋਸ਼ਿਸ਼ ਕੀਤੀ ਜਾਊਗੀ ਕਿ ਅਸੀਂ ਉੱਥੇ ਜਾ ਕੇ ਤੁਹਾਡਾ ਜਿਹੜਾ work permit ਆ ਉਹ ਕਨਵਰਟ ਕਰਵਾਵਾਂਗੇ। ਪਰ ਇੱਥੋਂ ਵਿਜ਼ਟਰ visa ਜਿਹੜਾ ਅਪਲਾਈ ਕਰਕੇ ਜਾਵਾਂਗੇ, ਉਹਦੇ ਵਿੱਚ ਤੁਹਾਨੂੰ ਆਪਣੀਆਂ ਜਿਹੜੇ ਡਾਕੂਮੈਂਟਸ, ਪੇਪਰ ਵਰਕ ਆ, ਉਹ ਚੈੱਕ ਲਿਸਟ ਕੰਪਲੀਟ ਕਰਨੀ ਪਊਗੀ। ਇਹਦੇ ਵਿੱਚ ਜਾ ਕੇ ਜਦੋਂ ਉੱਥੇ work permit ਕਨਵਰਟ ਕਰਾਉਣਾ ਹੈ, ਬੱਚਿਆਂ ਦਾ ਜਾਂ ਕੈਂਡੀਡੇਟ ਦਾ ਸਭ ਤੋਂ ਮੇਜਰ ਸਵਾਲ ਹੁੰਦਾ ਕਿ IELTS PTE, ਕਿਸੇ ਵੀ ਤਰ੍ਹਾਂ ਦੇ IELTS PTE ਦੀ ਜ਼ਰੂਰਤ ਨਹੀਂ ਆ, ਉਹਨਾਂ ਦੀ ਚੈੱਕ ਲਿਸਟ ਦੇ ਵਿੱਚ ਨਹੀਂ ਆ। ਜਦੋਂ ਤੁਸੀਂ ਉੱਥੇ work permit ਕਨਵਰਟ ਕਰਾਓਗੇ, ਤੁਹਾਡਾ ਫਾਰਮਿੰਗ ਦਾ ਮਤਲਬ ਇਹ ਆ ਕਿ ਤੁਹਾਨੂੰ ਉੱਥੇ ਕਿਸੇ ਵੀ ਫਾਰਮ ਹਾਊਸ 'ਚ ਜੋਬ ਮਿਲੂਗੀ ਜਾਂ ਤੁਹਾਨੂੰ ਐਗਰੀਕਲਚਰ ਲੈਂਡ ਦੇ ਵਿੱਚ ਜੋਬ ਮਿਲੂਗੀ। ਜੋ ਵੀ ਤੁਹਾਡਾ EMPLOYER ਹੋਊਗਾ, ਉਹਦੇ ਅਕੋਰਡਿੰਗਲੀ ਤੁਹਾਡਾ ਏਰੀਆ ਅਸੀਂ ਸਿਲੈਕਟ ਕਰਾਂਗੇ। ਉੱਥੇ ਜਾ ਕੇ ਜਦੋਂ ਤੁਹਾਡਾ work permit ਕਨਵਰਟ ਹੋਊਗਾ, ਫਿਰ ਤੁਹਾਡੇ ਕੋਲ ਵਰਕ ਰਾਈਟਸ ਹੋਣਗੇ। ਉਹਦੇ ਵਿੱਚ ਸਾਨੂੰ 1 ਤੋਂ 2 ਮੰਥ ਉੱਥੇ ਜਾ ਕੇ ਸਮਾਂ ਲੱਗ ਸਕਦਾ ਹੈ। ਤੇ ਇੱਥੋਂ ਆਪਾਂ ਵਿਜ਼ਟਰ visa ਤੇ new zealand ਦਾ ਅਪਲਾਈ ਕਰਕੇ, ਖਾਸ ਇਹ ਫਾਰਮਿੰਗ ਵਾਲਿਆਂ ਦੇ ਲਈ ਆਪਸ਼ਨ ਹੈ ਸਾਡੇ ਕੋਲ ਕਿ ਸਭ ਤੋਂ ਪਹਿਲਾਂ ਤੁਸੀਂ ਵਿਜ਼ਟਰ visa, ਫਿਰ ਉੱਥੇ ਜਾ ਕੇ ਤੁਹਾਡਾ work permit ਅਸੀਂ ਕਨਵਰਟ ਕਰਵਾ ਕੇ ਦੇਵਾਂਗੇ।
ਬਿਲਕੁਲ, ਆਪਾਂ ਗੱਲ ਕਰ ਰਹੇ ਹਾਂ ਸਟੱਡੀ visa canada ਦੀ ਔਰ ਸਭ ਤੋਂ ਵੱਡੀ ਗੱਲ ਹੈ ਕਿ 8,90,000 ਰੁਪਏ ਵਿੱਚ, ਤੁਹਾਨੂੰ ਦੁਬਾਰਾ ਰਿਪੀਟ ਕਰ ਦਿੰਦੇ ਹਾਂ ਇੱਕ ਵਾਰੀ, ਕਈ ਸਟੂਡੈਂਟ ਸਾਡੇ ਨਾਲ ਲੇਟ ਜੁੜੇ ਆ, ਤਾਂ ਤੁਸੀਂ canada Study Visa ਜੇਕਰ ਲੈਣਾ ਚਾਹੁੰਦੇ ਹੋ ਤਾਂ 8,90,000 ਰੁਪਏ ਵਿੱਚ ਲੈ ਸਕਦੇ ਹੋ। ਜਿਵੇਂ ਮੈਮ ਨੇ ਸ਼ੋਅ ਦੇ ਸ਼ੁਰੂਆਤ ਦੇ ਵਿੱਚ ਕਿਹਾ ਸੀਗਾ, ਤੁਸੀਂ ਸਤੰਬਰ ਇਨਟੇਕ ਲਈ ਅਪਲਾਈ ਕਰ ਸਕਦੇ ਹੋ ਔਰ ਜਿਹੜਾ ਅਟੈਸਟੇਸ਼ਨ ਲੈਟਰ ਨੂੰ ਲੈ ਕੇ ਔਰ ਨਾਲ ਦੀ ਨਾਲ ਜਿਹੜਾ visa ਆਉਣ ਤੱਕ ਦਾ ਪ੍ਰੋਸੈਸ ਹੈ, ਤਕਰੀਬਨ 30 ਤੋਂ 40 ਦਿਨ ਦਾ ਰਹੂਗਾ, ਜਿਵੇਂ ਮੈਮ ਨੇ ਹੁਣੇ ਦੱਸਿਆ ਸੀ ਸ਼ੋਅ ਤੋਂ ਪਹਿਲਾਂ। ਔਰ ਤੁਸੀਂ canada Study Visa ਵੀ ਅਪਲਾਈ ਕਰ ਸਕਦੇ ਹੋ ਸਤੰਬਰ ਇਨਟੇਕ ਦੇ ਲਈ। ਬਹੁਤ ਹੀ ਘੱਟ ਸਮਾਂ ਤੁਹਾਡੇ ਕੋਲ ਬਚਿਆ। ਜਿਹੜੇ ਵੀ ਸਟੂਡੈਂਟ ਨੇ ਤੁਹਾਡਾ ਗੈਪ ਪੈ ਚੁੱਕਾ ਹੈ, ਤੁਹਾਡੀ ਰਿਫਿਊਜ਼ਲ ਆਈ ਹੋਈ ਹੈ, ਤਾਂ ਤੁਸੀਂ canada ਸਟੱਡੀ ਵੀਜ਼ੇ ਤੇ ਜਿਹੜਾ ਹੈ ਜਾ ਸਕਦੇ ਹੋ ਸਤੰਬਰ ਇਨਟੇਕ ਦੇ ਲਈ। ਉਹ ਵੀ ਸਿਰਫ 8,90,000 ਰੁਪਏ ਫੀਸ ਦੇ ਕੇ ਤੁਸੀਂ canada ਜਾਣ ਦਾ ਆਪਣਾ ਸੁਪਨਾ ਪੂਰਾ ਕਰ ਸਕਦੇ ਹੋ। canada ਦੇ ਵਧੀਆ ਤਰੀਕੇ ਨਾਲ ਵੀਜ਼ੇ ਉਸੇ ਤਰੀਕੇ ਨਾਲ ਆ ਰਹੇ ਹੋ। ਨਾਲ ਦੀ ਨਾਲ ਜਿਹੜੇ ਮਾਈਨਰ visa ਤੇ ਜਾਣਾ ਚਾਹੁੰਦੇ ਆ, ਯਾਨੀ ਕਿ ਸਕੂਲਿੰਗ visa ਤੇ ਆਪਣੇ ਬੱਚੇ ਨੂੰ ਭੇਜਣਾ ਚਾਹੁੰਦੇ ਆ, ਬੱਚੇ ਦੇ ਨਾਲ ਆਪ ਜਾਣਾ ਚਾਹੁੰਦੇ ਨੇ, ਉੱਥੇ ਜਾ ਕੇ pr ਵੀ ਆਪਣੀ ਲੈ ਸਕਦੇ ਆ, ਤਾਂ ਉਸ ਦੇ ਲਈ ਵੀ ਤੁਸੀਂ ਕਾਲ ਕਰ ਸਕਦੇ ਹੋ। ਨਾਲ ਦੀ ਨਾਲ australia ਸਟੱਡੀ ਵੀਜ਼ੇ ਦੀ ਆਪਾਂ ਗੱਲ ਕੀਤੀ ਹੈ, ਜੁਲਾਈ ਇਨਟੇਕ 'ਚ ਤੁਸੀਂ ਜਿਹੜਾ ਐਡਮਿਸ਼ਨਸ ਲੈ ਕੇ ਆਪਣਾ australia ਜਾਣ ਦਾ ਸੁਪਨਾ ਪੂਰਾ ਕਰ ਸਕਦੇ ਹੋ। ਔਰ ਇੱਕ ਵਿਜ਼ਿਟ ਟੂ ਵਰਕ visa ਜਿਹੜਾ ਹੈਗਾ ਨਿਊਜ਼ੀਲੈਂਡ ਦਾ, ਉਸ ਦੇ ਲਈ ਖਾਸ ਤੌਰ ਤੇ ਕਿਸਾਨ ਨੇ ਜਿਹੜੇ ਉੱਥੇ ਪਹੁੰਚ ਕੇ ਜਿਹੜਾ visa ਆਪਣਾ ਲੈ ਸਕਦੇ ਆ ਔਰ australia ਨਿਊਜ਼ੀਲੈਂਡ ਜਾਣ ਦਾ ਆਪਣਾ ਸੁਪਨਾ ਪੂਰਾ ਕਰ ਸਕਦੇ ਨੇ। ਉੱਥੇ ਜਾ ਕੇ ਤਾਂ ਕਿਸੇ ਵੀ ਕੰਟਰੀ ਜਦੋਂ ਤੁਸੀਂ ਪਹੁੰਚਦੇ ਹੋ, ਬਹੁਤ ਸਾਰੀਆਂ ਆਪਸ਼ਨਸ ਤੁਹਾਨੂੰ ਮਿਲਦੀਆਂ। ਹੋ ਸਕਦਾ ਥੋੜ੍ਹੇ ਦਿਨ ਤੁਹਾਨੂੰ ਪਰੇਸ਼ਾਨੀ ਆਵੇ, ਪਰ ਉਸ ਤੋਂ ਬਾਅਦ ਸੈਟਲਮੈਂਟ ਹੈ ਜਿਹੜੀਆਂ ਹੋ ਜਾਂਦੀਆਂ ਨੇ। ਜ਼ਿਆਦਾ ਜਾਣਕਾਰੀ ਦੇ ਲਈ ਸਕਰੀਨ ਤੇ ਜਿਹੜਾ ਨੰਬਰ ਆ ਰਿਹਾ, ਇਸ ਦੇ ਉੱਤੇ ਕਾਲ ਕਰੋ। ਸ਼ੋਅ ਤੋਂ ਬਾਅਦ ਵੀ ਤੁਸੀਂ ਇਸੇ ਨੰਬਰ ਦੇ ਉੱਤੇ ਕਾਲ ਕਰਕੇ ਜਾਣਕਾਰੀ ਹਾਸਲ ਕਰ ਸਕਦੇ ਹੋ। ਮੈਮ ਨੂੰ ਮਿਲਣਾ ਚਾਹੁੰਦੇ ਹੋ, ਮੋਹਾਲੀ ਫੇਸ 1 ਦੇ ਵਿੱਚ ਮਿਲ ਸਕਦੇ ਹੋ, ਨਹੀਂ ਤਾਂ ਜਲੰਧਰ ਔਰ ਅਹਿਮਦਾਬਾਦ ਦੇ ਵਿੱਚ ਵੀ ਕ੍ਰੀਏਟਿਵ ਫਿਊਚਰ ਕੌਂਸਲਾਂਜਾ ਦੇ ਆਫਿਸ ਹੈਗੇ ਆ, ਉੱਥੇ ਵੀ ਵਿਜ਼ਿਟ ਕਰਕੇ ਜਾਣਕਾਰੀ ਹਾਸਲ ਕਰ ਸਕਦੇ ਹੋ। ਮੈਮ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you ਜੀ।
ਤੇ ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
ਮੇਰਾ ਨਾਮ ਖੁਸ਼ਪ੍ਰੀਤ ਸਿੰਘ ਹੈ ਅਤੇ ਮੈਂ ਕ੍ਰੀਏਟਿਵ ਫਿਊਚਰ ਤੋਂ ਆਪਣਾ visa ਲਵਾਇਆ ਅਤੇ ਮੇਰਾ ਐਂਡ ਆਫ the ਡੇ ਮੇਰਾ visa ਲਿਆ ਕੇ ਦਿੱਤਾ ਹੈ। ਅਤੇ ਮੇਰੀ ਪ੍ਰੋਫਾਈਲ ਸੀ 2021 'ਚ ਮੈਂ ਪਲੱਸ 2 ਕੀਤੀ ਅਤੇ IELTS 'ਚ ਓਵਰਆਲ 6 ਬੈਂਡ ਸੀ, 1 ਮੋਡਿਊਲ 5.5 ਸੀ। ਪਰ ਜਿਸਨੇ ਵੀ visa ਲਗਵਾਉਣਾ ਹੈ ਤਾਂ ਉਹ ਕ੍ਰੀਏਟਿਵ ਫਿਊਚਰ ਤੋਂ ਲਵਾਏ, because ਇਹਨਾਂ ਦੀ ਬ੍ਰਾਂਚ ਬਹੁਤ ਵਧੀਆ ਹੈ ਅਤੇ ਐਂਡ ਸਪੋਰਟ ਕਰਦੇ ਨੇ।
ਮੇਰਾ ਨਾਮ ਜਸਪ੍ਰੀਤ ਕੌਰ ਹੈ। ਮੇਰੀ ਪ੍ਰੋਫਾਈਲ ਓਵਰਆਲ 6 ਬੈਂਡ ਸੀ, 1 'ਚੋਂ 5.5 ਆ। ਮੈਂ ਆਪਣੀ ਫਾਈਲ ਕ੍ਰੀਏਟਿਵ ਫਿਊਚਰ ਮੋਹਾਲੀ ਤੋਂ ਲਗਾਈ ਹੈ। ਜਸਟ ਇਹਨਾਂ ਦੇ visa ਸਕਸੈਸ ਰੇਟ ਬਹੁਤ ਜ਼ਿਆਦਾ, ਲਾਈਕ ਇਹਨਾਂ ਦਾ ਨੇਚਰ ਬਹੁਤ ਜ਼ਿਆਦਾ ਫਰੈਂਡਲੀ ਆ, ਸਪੋਰਟਿਵ ਆ, ਬਹੁਤ ਵਧੀਆ ਗਾਈਡ ਕਰਦੇ ਆ। ਸਭ ਤੋਂ ਵਧੀਆ ਗੱਲ ਮੈਨੂੰ ਇਹਨਾਂ ਦੀ ਇਹ ਲੱਗੀ ਕਿ ਟਾਈਮ ਟੂ ਟਾਈਮ ਤੁਹਾਨੂੰ ਇੱਕਦਮ ਗਾਈਡ ਦਿੰਦੇ ਆ, ਪ੍ਰੋਪਰ ਗਾਈਡੈਂਸ ਦਿੰਦੇ ਆ। ਮੈਂ ਬਹੁਤ ਜ਼ਿਆਦਾ ਹੈਪੀ ਆ। ਮੈਂ ਸਾਰੇ ਸਟੂਡੈਂਟਸ ਨੂੰ ਸੁਜੈਸਟ ਕਰੂੰਗੀ, ਲਾਈਕ ਤੁਸੀਂ ਇੱਥੋਂ ਹੀ ਆਪਣਾ visa ਪ੍ਰੋਫਾਈਲ ਕਰਾਓ।